ਛੇਤੀ ਛੇਤੀ ਭੱਜ ਲੈ, ਕਿਤੇ ਹੋਰ ਹੀ ਨਾ ਆ ਜਾਣ, ਹੋਰ ਮਰਵਾ ਕੇ ਧਰਨਗੇ ਤਾਂ ਕਿੱਥੇ ਸਿਆਪਾ ਕਰ।
ਚੋਰ ਮੈਂ
ਅਸਲ ਵੱਡਾ ਰਿਸ਼ਵਤਖੋਰੀ ਹੈ ਜੀ ਸਾਰੇ ਇਹ। ਇਹ ਦੇਖੋ ਜੀ, ਮੇਰੀ ਸਕੂਟਰੀ 'ਚ ਦਸ ਹਜ਼ਾਰ ਕਮਾ।
ਨਹੀਂ ਹੈਗਾ ਜੀ।
ਹੋਰ ਚੋਰ ਅਸੀਂ ਹੈਗੇ?
ਨਹੀਂ ਜੀ, ਤੁਸੀਂ ਤੁਹਾਨੂੰ ਕੌਣ ਕਹਿੰਦਾ ਜੀ ਚੋਰ? ਮਲੰਗ ਨੂੰ, ਤੈਨੂੰ ਮਲੰਗ ਨੂੰ ਬੇਇੱਜ਼ਤੀ ਕਰਾਉਣੀ ਆ।
ਭੱਜ ਜਾ ਓਏ, ਵਗ ਜਾ। ਤੂੰ ਆਪ ਹੀ ਮਲੰਗਾਂਗਾ, ਗਾਂ ਕਮਿਸ਼ਨ ਖਾਂਦਾ ਫਿਰਦਾ ਓਏ।
ਹਾਂ, ਮਲੰਗ ਨੂੰ ਬੇਇੱਜ਼ਤੀ ਕਰਾਉਣਾ।
ਹਾਂ ਕਮਿਸ਼ਨ।
ਹਾਂ ਮੈਂ
ਓ ਬੱਲੇ ਕਾਲੇ, ਆ ਗਿਆ ਆ ਗਿਆ, ਮੈਂ ਆ ਗਿਆ।
ਉਹ ਭੋਲੇ ਵਧਾਈਆਂ ਵਧਾਈਆਂ ਭੋਲੇ, ਗੱਡੀ ਲਿਆਇਆ
ਮੈਂ ਯਾਰ ਰੱਬ ਸਭ ਨੂੰ ਵਧਾਵੇ ਬਾਈ। ਹਾਂ ਹਾਂ ਹਾਂ, ਗੱਡੀ ਤਾਂ ਆਪਣੀ ਆ ਇਹ, ਲਿਆਂਦੀ ਤਾਂ ਹੈਗੀ ਤੀ ਯਾਰ ਕਾਲਿਆ।
ਲਿਆਇਆ। ਉਹ ਕੁੜੀਆਂ ਵਰਗਾ ਲੱਗਦਾ, ਇਹ ਕਾਹਤੋਂ ਲਿਆਇਆ?
ਓ ਯਾਰ ਬੱਸ ਲੈ ਲਈ ਜਿਵੇਂ ਲੈ ਲਈ ਤਾਂ ਯਾਰ, ਹੁਣ ਕੋਈ ਮਜਬੂਰੀ ਬਣ ਗਈ।
ਕਿਵੇਂ ਭੋਲੇ?
ਤੇਰੇ ਕੋਲ ਦਸ ਹਜ਼ਾਰ ਰੁਪਈਆ ਪਿਆ?
ਨਾ ਭੋਲੇ, ਕਿਵੇਂ ਸੀ?
ਓ ਯਾਰ ਮੈਨੂੰ ਪੈਸਿਆਂ ਦੀ ਦਸ ਹਜ਼ਾਰ ਰੁਪਏ ਦੀ ਲੋੜ ਆ, ਮੈਂ ਸਕੂਟਰੀ ਦੇ ਦਿੰਦਾ।
ਮੇਰੇ ਕੋਲ ਤਾਂ ਨਹੀਂ ਹੈ ਨਹੀਂ ਭੋਲੇ ਪੈਸਾ ਇੱਕ, ਆ ਜਾਣਗੇ ਦਸ ਕੁ ਦਿਨਾਂ ਨੂੰ।
ਅੱਛਾ,
ਚੱਲ ਮੈਂ ਕਰਦਾ, ਮੇਰਾ ਚਾਚਾ ਹੈਗਾ ਉਰੇ ਆਪਣਾ ਜੱਸੀ ਪਿੰਡ 'ਚ, ਉਹ ਕੰਮ ਇਹ ਸਪੈਸ਼ਲ ਕਰਦਾ, ਸਕੂਟਰੀਆਂ ਖੜਾਉਂਦਾ, ਉਹਦੇ ਕੋਲੇ ਜਾਉਣਾ ਮੈਂ, ਤੇ ਤੂੰ ਨਾ ਲੱਗੀ ਉਹਦੇ ਮੱਥੇ, ਕਿਉਂਕਿ ਉਹ ਬਾਹਰਲੇ ਬੰਦੇ ਤੇ ਯਕੀਨ ਨਹੀਂ ਕਰਦਾ, ਮੇਰੇ ਤੇ ਕਰਦਾ।
ਲੋੜ ਤਾਂ ਹੋਣਾ। ਅੱਛਾ, ਹਾਂ ਹਾਂ, ਠੀਕ ਆ ਠੀਕ ਆ ਠੀਕ ਆ ਠੀਕ ਆ ਠੀਕ ਆ,
ਤੇ ਮੈਨੂੰ ਜਾਣ ਦੇ, ਮੈਨੂੰ ਫੜਾ ਸਕੂਟਰੀ, ਤੂੰ ਇੱਥੇ ਹੀ ਬਹਿ ਜਾ, ਇੱਥੇ ਹੀ ਬਹਿ ਜਾ ਬਸ, ਖੜ ਜਾ।
ਲੈ ਜਾ। ਮੈਂ ਬੈਠਾ, ਮੈਂ ਮੰਜੇ ਤੇ ਤੇਰੇ ਤੇ ਇੱਥੇ ਕਰਕੇ ਆ ਗੱਲ ਕਰਾਂ
ਆ ਥਾਮ ਜਵਾਕਾਂ ਨੂੰ ਭੋਲੇ, ਸਾਮਾ ਸਾਮ ਤੇਰਾ ਕੰਮ ਵੀ ਕਰਕੇ ਆਉਂ, ਸੱਟ ਖਾ ਲੈਣਗੇ ਭੋਲੇ।
ਤੇਰੇ ਜਵਾਕ ਹੁਣ ਮੈਂ ਸਾਂਭਾਂ। ਚੱਲ ਠੀਕ ਆ, ਆ ਜਾ ਪੁੱਤ, ਉਰੇ ਬਹਿ ਜਾਓ।
ਇਹ ਕਿਵੇਂ ਚੱਲਦੀ ਆ?
ਆ ਜਾਓ ਆ ਜਾਓ ਪੁੱਤ, ਉਰੇ ਬਹਿ ਜਾਓ।
ਗੇਰ ਤਾਂ ਨਹੀਂ ਭੋਲੇ ਦੇ ਹੈਗੇ?
ਨਾ ਨਾ, ਰੇਸ਼ਤੀ ਆ, ਕਿਤੇ ਬਾੜ ਦੇ ਖਾਲ ਚ ਕਿਸੇ ਪਾਸੇ।
ਖੜ ਜਾ ਭੋਲੇ,
ਹਾਂ ਰੇਸ਼ਤੀ ਆ, ਜੇ ਨਹੀਂ ਜਾਣਦਾ ਰੋੜ ਕੇ ਲੈ ਜਾ।
ਪੈਰ ਵਾਲੇ ਬ੍ਰੇਕ ਭੋਲੇ।
ਓ ਹੱਥਾਂ ਦੀ ਰੁਕੂ, ਹੱਥਾਂ ਦੀ ਹੱਥਾਂ ਦੀ ਆਇਆ ਸੈਂਡਲ ਜੀ ਦੱਬ ਲਈ, ਉੱਚਾ ਜਿਹਾ ਦੱਬ ਲਈ ਇਹ ਉਹਨਾਂ ਖਾਲ ਚ ਬਾੜ ਦੀ।
ਹੋ ਠੀਕ ਆ ਭੋਲੇ। ਚਾਚਾ ਲੱਗਦਾ ਘਰੀ ਆ, ਘਰੀ ਹੁੰਦਾ ਚਾਚਾ।
ਆਹ ਕਿਹੜਾ ਹੁੰਦਾ? ਕਾਲਾ ਲੱਗਦਾ।
ਹੋਰ ਚਾਚੇ?
ਵਧੀਆ ਕਾਲੇ, ਵਧੀਆ।
ਚਾਚੇ ਕਸਟਮਰ ਆਇਆ ਇੱਕ ਓਏ, ਕਸਟਮਰ ਆਇਆ, ਮਤਲਬ ਸਕੂਟਰੀ ਖੜਾਉਣੀ ਆ ਆਪਾਂ ਨੇ,
ਅੱਛਾ, ਖੜੀ ਆ, ਖੜਾ ਦੇ।
ਵੀਹ ਹਜ਼ਾਰ ਚ ਮੰਗਦਾ ਪੈਸੇ, ਆਪਣਾ ਹੀ ਆ ਬੰਦਾ।
ਮੁੱਲ
ਨਹੀਂ ਗਹਿਣੇ ਕਰਨੀ ਆ ਉਹਨੇ ਤਾਂ, ਮੈਂ ਛੁਡਾ ਲੂੰ। ਹੁਣ ਮੇਰੇ ਲਈ ਪੈਸੇ ਨਹੀਂ ਸੀ ਮੌਕੇ ਤੇ, ਮੇਰੇ ਕੋਲੇ ਧਰਨ ਆਇਆ ਸੀ, ਮੈਂ ਛੁਡਾ ਲੂੰ।
ਤੂੰ ਤੂੰ ਨਾ ਫਸਾ ਦੀ ਕਿਤੇ, ਅੱਜ ਕੱਲ੍ਹ ਠੱਗੀਆਂ ਬਹੁਤ ਚੱਲਦੀਆਂ ਨੇ।
ਉਹ ਤਾਂ ਪਤਾ ਚਾਚੇ ਮੈਨੂੰ, ਪਰ ਜ਼ਿੰਮੇਵਾਰੀ ਆ ਆਪਣੀ। ਤੈਨੂੰ ਮੇਰੇ ਬਾਰੇ ਪਤਾ ਨਹੀਂ ਪਿੰਡ ਚ ਰਿਕਾਰਡ ਦਾ।
ਨਹੀਂ, ਮੈਨੂੰ ਤੇਰੇ ਤੇ ਯਕੀਨ ਹੈ।
ਫੇਰ
ਕਿੰਨੇ ਮਹੀਨੇ ਵਾਸਤੇ ਮੰਗਦਾ ਪੈਸੇ?
ਬਸ ਆਹੀ ਪੰਦਰਾਂ ਵੀਹ ਕੁ ਦਿਨ।
ਗਹਿਣੇ ਤਾਂ ਰੱਖ ਜੂ, ਨਾਲ ਦੋ ਰੁਪਏ ਦਾ ਵਿਆਜ ਵੀ ਲੱਗੂਗਾ।
ਪੰਦਰਾਂ ਵੀਹ ਉਹ ਤਾਂ ਦੇਣੇ ਆ ਚਾਚੇ ਦੁੱਧ ਵਰਗਾ, ਤਾਂ ਹੀ ਤਾਂ ਤੇਰੇ ਕੋਲੇ ਲਿਆਇਆ, ਮੈਂ ਕਿਹਾ ਮੇਰੇ ਚਾਚੇ ਨੂੰ ਚਾਰ ਰੁਪਈਏ ਬਣਨ।
ਹਾਂ, ਊਂ ਤਾਂ ਤਿੰਨ ਰੁਪਏ ਚੱਲਦਾ ਹੁਣ, ਪਰ ਤੂੰ ਆਏਂਗਾ ਚੱਲ ਤੇਰੇ ਨਾਲ ਪੁਰਾਣੀ ਲਿਹਾਜ਼ ਹੈ, ਤੈਨੂੰ ਦੋ ਰੁਪਏ ਲਾ ਦੂੰਗਾ।
ਅੱਛਾ ਜੀ। ਹੂੰ ਹੂੰ ਬਸ ਠੀਕ ਆ, ਤੈਨੂੰ ਦੁੱਧ ਵਰਗੇ।
ਮੇਰੇ ਕੋਲ ਮਹੀਨੇ ਦੋ ਨੂੰ ਪੈਸੇ ਦੇ ਦੇ ਜਾਂ ਚਾਰ ਨੂੰ ਦੇ ਦੇ, ਮੈਨੂੰ ਕੋਈ ਉਹ ਨਹੀਂ ਹੈਗਾ।
ਠੀਕ ਆ, ਕੈਸ਼ ਫਿਰ ਹੁਣੀ ਮਿਲ ਜੂ?
ਕੈਸ਼ ਹਾਂ, ਨਗਦੋ ਨਗਦੀ ਕੰਮ ਚੱਲਦਾ ਇੱਥੇ ਤਾਂ।
ਬਸ ਤੂੰ ਚੈੱਕ ਕਰ, ਸਾਰਾ ਕੁਝ ਚੈੱਕ ਕਰ ਲਾ।
ਬਸ ਤੂੰ ਲੈ ਆਇਆ, ਤੇਰੇ ਤੇ ਯਕੀਨ ਹੈ ਨਾ?
ਹਾਂ ਕਾਪੀ।
ਜੇ ਤਾਂ ਮੈਂ ਚੈੱਕ ਕਰਨਾ ਹੁੰਦਾ ਫਿਰ ਤਾਂ ਮੈਂ ਸਾਰੇ ਕਾਗਜ਼ ਪੱਤਰ ਚੈੱਕ ਕਰਦਾ, ਜੇ ਤੇਰਾ ਯਕੀਨ ਹੀ ਹੈ ਇੱਕ।
ਹੂੰ ਨਾ ਮੇਰੀ ਮਾਸੀ ਨੂੰ ਪੁੱਛ ਲਾ ਭਾਵੇਂ, ਮੈਨੂੰ ਪਤਾ ਸਾਰਾ।
ਗੁਰਮੀਤ, ਗੁਰਮੀਤ
ਮਾਸੀ ਨੂੰ ਪੁੱਛ ਬੋਲ ਮਾਰ ਕੇ।
ਨਾ ਕਹਿਣਾ
ਹਾਂ ਪਤਾ ਹੋਣਾ ਚਾਹੀਦਾ ਬੁੜੀਆਂ ਨੂੰ ਘਰੇ।
ਉਹ ਨਹੀਂ, ਬੁੜੀਆਂ ਨੂੰ ਤਾਂ ਕੋਈ ਗੱਲ ਨਹੀਂ, ਚੱਲ ਪੈਸੇ ਤਾਂ। ਗੁਰਮੀਤ ਉਰੇ ਆ,
ਹਾਂ, ਕੀ ਹੋ ਗਿਆ ਜੀ?
ਆ ਗੱਲ ਸੁਣੋ ਮਾਸੀ ਚਾਚੇ ਦੀ, ਬਹਿ ਜਾਓ।
ਕਾਲਾ ਕਿਵੇਂ ਆ ਗਿਆ?
ਇਹ ਤਾਂ ਕਾਲਾ ਆਇਆ ਸੀਗਾ, ਸਕੂਟਰੀ ਗਹਿਣੇ ਰੱਖਣ ਆਇਆ ਹੈਗਾ।
ਹਾਂ। ਅੱਛਾ, ਇਹ ਕਾਲੇ ਦੀ ਸਕੂਟੀ ਹੈਗੀ?
ਨਾ ਆਪਣੇ ਰਿਸ਼ਤੇਦਾਰ ਦੀ।
ਕਾਲੇ ਦੀ ਕਹਾਂ ਰਿਸ਼ਤੇਦਾਰ ਦੀ ਆ ਕੋਈ। ਚੱਲ ਆਪਾਂ ਨੇ ਕੀ ਲੈਣਾ, ਆਪਾਂ ਨੂੰ ਤਾਂ ਸਮਝ ਲੈ ਕਾਲੇ ਦੀ ਆ ਇਹ।
ਅੱਛਾ।
ਕਾਲੇ ਤੇ
ਹੂੰ
ਹਾਂ, ਠੀਕ ਹੈ।
ਇੰਨਾ ਵਿਸ਼ਵਾਸ ਹੈ,
ਹੂੰ ਤੁਹਾਡੇ ਭਾ ਦਾ ਮੇਰੀ ਆ।
ਅੱਛਾ।
ਦੋ ਰੁਪਈਏ ਵਿਆਜ ਦੇ ਬਣ ਜਾਣਗੇ, ਕੰਮ ਆ ਜਾਂਦੇ ਨੇ, ਪੈਸਾ ਕਿਹੜਾ ਕਿਤੇ ਬਣਦਾ ਅੱਜ ਕੱਲ੍ਹ।
ਹਾਂ।
ਹੂੰ
ਅੱਛਾ।
ਨਾਲੇ ਸਕੂਟਰੀ ਚ, ਨਾਲੇ ਪੁੰਨ, ਨਾਲੇ ਫਲੀਆਂ, ਨਾਲੇ ਕਿਵੇਂ ਕਹਿੰਦੇ ਹੁੰਦੇ ਆ,
ਹੂੰ ਹੂੰ
ਚਲਾ ਲਿਆ ਕਰੇਗਾ ਤੂੰ।
ਸੱਪ ਮਰ ਗਿਆ ਸੋਟਾ। ਨਾਲੇ ਤਾਂ ਆਪਾਂ ਨੂੰ ਸਕੂਟਰੀ ਚਲਾ ਲਾਂਗੇ ਆਪਾਂ, ਜਿੰਨਾ ਚਿਰ ਅਗਲਾ ਪੈਸੇ ਨਹੀਂ ਦਿੰਦਾ।
ਹਾਂ।
ਹਾਂ ਚਲਾ ਸਕਦੇ ਹੋ।
ਨਾਲੇ ਆਪਣਾ ਵਿਆਜ ਪੈਣ ਲੱਗ ਜੂ, ਇਹ ਤਾਂ ਵਿਆਜ ਵਾਲੀ ਸੂਈ ਤਾਂ ਐਂ ਘੁੰਮਣ ਲੱਗ ਜਾਂਦੀ ਆ ਫਿਰ ਨਾਲ ਦੀ ਨਾਲ,
ਉਹ ਤਾਂ ਫਿਰ ਉਧਰ
ਨਾ ਉਹ ਤਾਂ ਮਿਲੂ ਮਿਲੂ ਚਾਚੇ, ਕੋਈ ਗੱਲ ਨਹੀਂ।
ਪਤਾ ਨਹੀਂ ਹੈ। ਉਹ ਤਾਂ ਨਾ ਦੇਵੋਗੇ ਸਕੂਟਰੀ ਹੈਗੀ, ਨਾਲੇ ਤੇਰੇ ਤਾਂ ਕਦੋਂ ਮਰਜ਼ੀ ਕੰਨ ਫੜ ਲਈਏ।
ਹਾਂ ਆਪਾਂ ਕਿਹੜਾ ਮੁੱਲ ਜਾਣ।
ਹਾਂ।
ਨਾ ਨਾ ਕੋਈ ਦਿੱਕਤ ਨਹੀਂ।
ਲਿਆ ਤੂੰ ਚੱਕ ਕੇ ਪੈਸੇ ਫਿਰ ਇਹਨੂੰ ਦੇ ਦੇ ਵੀਹ ਹਜ਼ਾਰ ਰੁਪਈਆ।
ਮੈਂ ਤਾਂ ਬਿਨਾਂ ਸਕੂਟਰੀ ਤੋਂ ਵੀ ਲੈ ਜਾਂਦਾ, ਮੈਂ ਕਿਹਾ ਚੱਲ ਜਦੋਂ ਅਗਲਾ ਲਿਆਇਆ ਖੜਾ ਲੈਨੇ ਆ।
ਐਂ ਤਾਂ ਕੋਈ ਗੱਲ ਨਹੀਂ ਕਾਲੇ, ਤੂੰ ਲੈ ਜਾ ਚ ਵੀਹ ਹਜ਼ਾਰ ਰੁਪਈਆ ਦੇ ਦੇ ਲਿਆ ਕੇ ਇਹਨੂੰ।
ਕਿੰਨੇ ਪੈਸੇ ਚ ਲੈਤੀ ਹੈਗੀ? ਵੀਹ ਹਜ਼ਾਰ ਚ?
ਓਏ ਆਪਾਂ ਤਾਂ ਜਿੰਨੇ ਵੱਧ ਹੋਣਗੇ ਉਨੇ ਵਿਆਜ ਬਣੂ, ਪਰ ਜਿੰਨੇ ਪੈਸੇ ਵੱਧ ਲਊਗਾ ਅਗਲਾ ਉਨੇ ਪੈਸੇ ਆਪਾਂ ਨੂੰ ਬਣਨਗੇ, ਕਿਉਂ
ਲਿਆ ਦੋ ਮਾਸੀ, ਕਾਹਲੀ ਆ, ਪ੍ਰੋਬਲਮ ਆ ਮਾਸੀ ਅਗਲੇ ਦੇ, ਕਾਹਲੀ ਆ। ਹਾਂ
ਨਾ ਕੋਈ ਨਾ ਦੇ ਦੇਣਾ ਤਾਂ ਕੋਈ ਨੀ, ਸੰਦ
ਘਬਰਾਉਣੀ ਆ?
ਹਾਂ ਨਾ ਮੈਂ ਬੈਠਾ ਮਾਸੀ,
ਖੜਾ ਫਿਰ ਅਗਲੇ ਦਾ ਪੈਸੇ ਨੂੰ।
ਹਾਂ ਲਿਆ ਕੇ ਰਾ।
ਮੈਂ ਬੈਠਾ, ਮੈਂ ਦੇਣੀ ਆ।
ਹੋਰ ਕਾਲੇ ਚਾਹ ਪੀਏਗਾ?
ਨਾ ਬਸ ਚਾਚੇ, ਪ੍ਰੋਬਲਮ ਆ ਅਗਲੇ ਦੇ। ਨਹੀਂ ਮੈਂ ਰਿਸਕ ਨਹੀਂ ਲੈਂਦਾ ਸੀ ਚਾਚੇ, ਪ੍ਰੋਬਲਮ ਚ ਆ ਆਪਦਾ ਫਿਰ।
ਓਏ ਇਹ ਤਾਂ ਦੇਖ ਕਾਲੇ, ਮੈਂ ਵੀ ਹਰੇਕ ਬੰਦੇ ਤੇ ਵਿਸ਼ਵਾਸ ਨਹੀਂ ਕਰਦਾ, ਜੇ ਕੋਈ ਹੋਰ ਹੁੰਦਾ ਮੈਂ ਸਾਰਾ ਕੁਝ ਚੈੱਕ ਕਰਦਾ ਕਾਗਜ਼ ਪੱਤਰ ਉਹਦੇ।
ਫੇਰ ਨਾ ਮੈਂ ਕਹਿਤਾ ਸੀ ਉਹਨੂੰ, ਮੈਂ ਕਿਹਾ ਚਾਚਾ ਅੱਖਾਂ ਵਿੱਚ ਕੇ ਖੜਾ ਲੂ ਆਪਣੀ ਚੀਜ਼,
ਹਾਂ ਤੇ ਚੱਲ ਹਾਂ, ਜਿੱਦੇ ਅਗਲਾ ਵਿਆਜ ਵੱਟਾ ਦੇਊਗਾ ਉਹਦੇ ਤੈਨੂੰ ਵੀ ਭਾਈ ਤੇਰਾ ਵੀ ਚਾਹ ਪਾਣੀ ਕਰ ਦਿਆਂਗੇ ਵਿੱਚ ਸੌ ਦੋ ਸੌ ਰੁਪਇਆ ਤੈਨੂੰ ਦੇ ਦਾਂਗੇ, ਹਨਾ।
ਉਹ ਦੂਰ ਦਾ ਰਿਸ਼ਤੇਦਾਰ। ਨਾ ਕੋਈ ਨਹੀਂ ਚਾਚੇ, ਆਪਣਾ ਇੰਨਾ ਮਾਣ ਰੱਖਤਾ ਘਰੇ, ਇੰਨਾ ਹੀ ਬਹੁਤ ਆ, ਕੋਈ ਗੱਲ ਨਹੀਂ।
ਤੈਨੂੰ ਵੀ ਉਹਦੇ ਵਿੱਚੋਂ ਜਿੱਦੇ ਅਗਲਾ ਪੂਰਾ ਹਿਸਾਬ ਕਰਕੇ ਗਿਆ ਵਿਆਜ ਹੋਊਗਾ ਉਹਦਾ ਦਸ ਪਰਸੈਂਟ ਤੈਨੂੰ ਦੇ ਦੂੰਗਾ। ਤੂੰ ਲਿਆਇਆ ਕਰ ਗਾਹਕ, ਠੀਕ ਹੈ?
ਨਾ ਨਾ ਕੋਈ ਨਹੀਂ ਚਾਚੇ, ਨਹੀਂ ਕੋਈ ਨਹੀਂ ਚਾਚੇ, ਆਪਾਂ ਬੈਠੇ ਆ, ਆਪਾਂ ਨੂੰ ਇਹੋ ਜਿਹਾ ਕੋਈ ਲਾਲਚ ਨਹੀਂ ਚਾਚੇ,
ਆਹ ਫੜ ਪੂਰਾ ਵੀਹ ਹਜ਼ਾਰ ਹੈ, ਗਿਣਤੀ ਕਰ ਲੈ ਚਾਹੇ।
ਮੈਂ ਤੈਨੂੰ ਉਹ ਕਹਿੰਦੀ ਹੈਗੀ, ਕਾਗਜ਼ ਪੱਤਰ ਚੈੱਕ ਕਰ ਲਏ ਸਾਰੇ?
ਇਹੋ ਜਿਹਾ ਕੋਈ ਨਹੀਂ ਲਾਲਚ।
ਇਹ ਕਾਲਾ ਬੈਠਾ ਨਾ, ਆਪਾਂ ਨੂੰ ਕੀ ਲੋੜ ਹੈ ਕਾਗਜ਼ ਪੱਤਰ ਚੈੱਕ ਕਰਨ ਦੀ।
ਅੱਛਾ।
ਹੂੰ ਵਹਿਮ ਨਾ ਕਰਿਆ ਕਰ।
ਵਹਿਮ ਨਾ ਕਰ ਮਾਸੀ।
ਮੈਂ ਤਾਂ ਕੋਈ ਨੀ ਪੁੱਤ, ਬਸ ਆਈ ਹੈਗਾ ਵੀ ਕਈ ਵਾਰੀ।
ਬਸ ਫਿਰ ਤੁਹਾਡੇ ਗਿਣੇ ਹੋਏ ਨੇ ਹਨਾ ਚਾਚੇ, ਫਿਰ
ਹਾਂ ਗਿਣੇ ਗਿਣੇ,
ਨਾ ਗਿਣੀ ਹੋਏ ਨੇ।
ਬਾਹਲਾ ਮੱਥਾ ਮਾਰਨ ਦੀ ਕੀ ਲੋੜ ਆ ਹਨਾ।
ਲੋੜ ਹੀ ਨਹੀਂ ਜਦੋਂ ਆਪਾਂ ਬੈਠੇ ਆ ਯਾਰ।
ਤੁਹਾਡੇ ਤੇ ਵੀ ਯਕੀਨ ਆ ਜਦੋਂ ਤੁਸੀਂ ਐਡਾ ਯਕੀਨ ਕਰਦੇ ਹੋ ਹੈਂ।
ਹਾਂ ਹਾਂ
ਚੰਗਾ ਚ ਅੰਦਰ ਲਾ ਲਈ ਸ਼ਾਮ ਇਹਨੂੰ।
ਚਾਹ ਬਣਾ ਲੈਂਦੇ।
ਨਾ ਬਸ ਮੀਂਹ ਕਣੀ ਤਾਂ ਅੰਦਰ ਲਾ ਲਈ,
ਨਾ ਨਾ ਕੋਈ ਨਹੀਂ ਕੋਈ ਨਹੀਂ।
ਕੋਈ ਨੀ ਕੋਈ।
ਸੀਟ ਨਾ ਤਪ ਜੇ।
ਚੱਲ ਵਧੀਆ, ਖੇਤ ਬੰਨੇ ਜਾਇਆ ਕਰੇਗਾ, ਮੋਟਰਸਾਈਕਲ ਤੇ ਤਾਂ ਔਖਾ ਵੀ ਸੀਗਾ।
ਆਪਾਂ ਨੂੰ ਆਪਾਂ ਸਕੂਟਰੀ ਮੋਟਰਸਾਈਕਲ ਮੁੱਲ ਲਿਆਉਣ ਦੀ ਲੋੜ ਹੀ ਨਹੀਂ, ਚੀਜ਼ ਨੂੰ ਗਹਿਣੇ ਰਖਾ ਲਓ, ਨਾਲੇ ਤਾਂ ਵਿਆਜ ਪਈ ਜਾਊ, ਨਾਲੇ ਸਕੂਟਰੀ ਚਲਾਈ ਜਾਵਾਂਗੇ।
ਹੂੰ ਹੂੰ। ਹੋਰ ਵਧੀਆ ਚੱਲ।
ਐਵੇਂ ਸਰਵਿਸਾਂ ਟਾਇਰ ਘਸਾਉਂਦੇ ਰਹੋ ਉਹਦੀ ਚੀਜ਼ ਦੇ।
ਅਗਲੇ ਦੀ ਉਮੀਦ ਦੇ ਦੇ ਕਸਾ ਸੂ ਕੇ ਪੈਸੇ ਆਪਣੇ ਹਰੇ ਨੇਗੇ।
ਹੋਰ ਜਿਹੜਾ ਨਹੀਂ ਲੈ ਕੇ ਜਾਂਦਾ ਖੜੀ ਹੈ ਚੀਜ਼।
ਹੂੰ।
ਚੱਲ ਚਾਹ ਬਣਾ ਘੁੱਟ ਤੂੰ ਇਸ ਖੁਸ਼ੀ 'ਚ, ਨਾਲੇ ਮੂੰਹ ਮਿੱਠਾ ਕਰ ਦਿਆਂਗੇ।
ਮੂੰਹ ਮਿੱਠਾ ਕਾਹਦਾ ਨਾ ਕਰਾਵਾਂ ਤੇਰੇ, ਦੱਸ।
ਉਹ ਚੱਲ ਚਾਹ ਹੀ ਪੀ ਲੈਣਾ ਫਿਰ, ਚੱਲ ਬਣਾ ਚਾਹ।
ਚਾਹ।
ਆਹ ਤਾਂ ਵਧੀਆ ਮੇਲਾ ਬਣ ਗਿਆ ਕਾਲੇ। ਹੁਣ ਦਸ ਮੰਗਿਆ ਸੀ ਭੋਲੇ ਨੇ, ਆਪਾਂ ਲੈ ਗਏ ਇੱਧਰੋਂ ਵੀਹ। ਮਹੀਨਾ ਦਸ ਹਜ਼ਾਰ ਵਰਤਾਂਗੇ ਮੌਜ ਨਾਲ, ਕੋਈ ਆਪਦਾ ਡੰਗਾ ਲਾਹਾਂਗੇ। ਉਹੀ ਟੈਨਸ਼ਨ ਲਈ ਜਾਂਦੇ ਸੀ। ਇਹੋ ਜਿਹੇ ਇੱਕ ਦੋ ਸਾਧਨ ਹੋਰ ਆ ਜਾਣ, ਮੈਂ ਤਾਂ ਵੀਹ ਪੰਜਾਹ ਹਜ਼ਾਰ ਐਂ ਵਰਤ ਲੂੰ। ਆਪਾਂ ਕਿਹੜਾ ਵਿਆਜ ਦੇਣਾ ਇਹਦਾ, ਦੇਖੀ ਜਾਊਗੀ ਆਪੇ। ਭੋਲੇ ਨੂੰ ਵੱਧ ਕਹਿ ਦਾਂਗੇ, ਵਿਆਜ ਵੱਧ ਲੈਂਦਾ ਭਾਈ ਅਗਲਾ। ਆਹ ਅੱਡ ਪਾ ਲੈਂਦੇ ਹਾਂ, ਦੇਖੀ ਤਾਂ ਨਹੀਂ ਆਉਂਦਾ, ਅੱਡ ਪਾ ਲੈਂਦੇ ਹਾਂ।
ਕਾਲਾ ਜਿਹਾ ਗਿਆ ਹੈ, ਪਤਾ ਨਹੀਂ ਕੰਮ ਕਰਕੇ ਆਊਗਾ ਪਤਾ ਨਹੀਂ ਨਾ।
ਓ ਭੋਲੇ, ਜਵਾਕ ਜੇ ਘਰੇ ਵਾ ਕੇ
ਤਾਂ ਘਰੇ ਬਾਗੇ ਬਾਈ।
ਆਹ ਚੱਕ, ਤੈਨੂੰ ਕਿਹਾ ਸੀ ਨਾ ਵੀ ਖਾਲੀ ਨਹੀਂ ਮੁੜਦੇ ਸੱਪਾਂ ਦੀਆਂ ਪਟਾਰੀਆਂ।
ਹੂੰ ਹੁਣ ਤਾਂ ਠੀਕ ਆ।
ਆਹ ਚੱਕ ਦਸ, ਮੰਗਿਆ ਤਾਂ ਮੈਂ ਵੀਹ ਸੀ।
ਠੀਕ ਆ।
ਗੱਲ ਕਰੋ, ਕਹਿੰਦਾ ਇਸ ਟਾਈਮ ਦਸ ਹੀ ਆ, ਫੇਰ ਕਰ ਲਾਂਗੇ ਆਪਾਂ, ਕੋਈ ਨਹੀਂ ਜੇ ਲੋੜ ਪਈਗਾ।
ਠੀਕ ਆ। ਦੇ ਦੂਗਾ ਫਿਰ ਜੇ ਲੋੜ ਪੈ ਗਈ ਆਪਾਂ ਨੂੰ।
ਜੇ ਲੋੜ ਪਏਗੀ ਕਦੋਂ ਮਰਜ਼ੀ ਕਹਿ ਦੀ। ਤੇ ਕਿਹੜਾ ਤੂੰ ਗਿਣ ਲਾ ਤੂੰ ਬਈ, ਹੱਥ ਮਾਰ ਲਾ।
ਠੀਕ ਹੈ, ਗਿਣੇ ਹੋਏ ਹੁਣ ਤੇਰੇ ਹੱਥ ਯਾਰ ਕਾਲੇ ਤੇ ਤੈਨੂੰ ਵੇਚ ਕੇ ਨਾ ਮੈਨੂੰ।
ਨਹੀਂ ਮੈਨੂੰ ਪੰਜਾਹ ਤੋਂ ਗਿਣਤੀ ਗਾਹਾਂ ਆਉਂਦੀ ਨਹੀਂ, ਤੂੰ ਹੱਥ ਮਾਰ।
ਹੁਣ ਤੂੰ ਗਿਣ ਕੇ ਨਹੀਂ ਲਿਆਇਆ?
ਉਹ ਤਾਂ ਅਗਲੇ ਨੇ ਗਿਣ ਕੇ ਦਿੱਤੇ, ਤੂੰ ਹੱਥ ਮਾਰ, ਮਾੜਾ ਜਿਹਾ ਮਾਰ ਲਾ, ਹੱਥ ਮਾਰ ਲਾ। ਵੀਰ ਬਣ ਕੇ ਕਰਾਰ ਤੇ ਦੇ ਜੀ।
ਮੈਂ ਟੈਨਸ਼ਨ ਨਹੀਂ।
ਗਾਹਾਂ ਨੂੰ ਭਾਵੇਂ ਲੱਖ ਫੜ ਲਈਏ, ਬੰਦਾ ਇੰਨਾ ਯਕੀਨ ਕਰਦਾ ਆਪਣੇ ਤੇ।
ਵਾਹ ਵਾਹ, ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ।
ਭੋਲੇ ਬਦਨਾਮੀ ਨਾ ਕਰਾ ਦੇ।
ਹੂੰ। ਪੂਰੀ ਨੇ ਬਈ ਯਾਰ, ਦੱਸ ਚੱਲ।
ਚੋਰੀ ਚਾਰੀ ਦੀ ਤਾਂ ਨਹੀਂ ਭੋਲੇ?
ਉਹ ਵਾਹ, ਤੇਰੇ ਤੈਨੂੰ ਜ਼ੋਰ ਲੱਗਦਾ ਮੈਂ।
ਉਹ ਤੂੰ ਨਹੀਂ ਲੱਗਦਾ ਭੋਲੇ, ਤੂੰ ਗਾਹਾਂ ਤੋਂ ਲੈਤੀ ਆ।
ਹਾਂ ਫਿਰ।
ਮੈਂ ਕਿਹਾ ਕੋਈ ਕਾਪੀ ਕੂਪੀ ਇਹਦੀ?
ਹੈਂ, ਕਾਪੀ ਦੇ ਸਰਕਾਰੀ ਨੰਬਰ ਪਲੇਟਾਂ ਨੇ, ਕਾਪੀ ਪਿੱਛੇ ਰਹੇਗੀ।
ਫੇਰ ਫੇਰ ਮਿਲਤਾ ਜਾਊ, ਕੋਈ ਗੱਲ ਨਹੀਂ, ਕੋਈ ਨਹੀਂ, ਆਪਾਂ ਨੂੰ ਲੋੜ ਹੀ ਨਹੀਂ, ਆਪਾਂ ਆਪਦੀ ਚੀਜ਼ ਛੁਡਾ ਲਾਂਗੇ ਭੋਲੇ।
ਹਾਂ ਹਾਂ, ਜਦੋਂ ਮਰਜੀ, ਜਦੋਂ ਦਿੱਕਤ ਪਈ ਤੂੰ ਮੈਨੂੰ ਫੋਨ ਲਾ ਲਈ।
ਤੂੰ ਐ ਕਰੀ ਭੋਲੇ, ਮਹੀਨੇ ਕੁ ਨੂੰ ਦਸ ਮੈਂ ਕਰ ਲੂੰ, ਦਸ ਆ, ਠੀਕ ਆ, ਆਪਾਂ ਕੋਈ ਗੱਲ ਨਹੀਂ, ਹਾਂ ਦੇਖ ਲਾਂਗੇ,
ਹਾਂ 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 ਠੀਕ ਆ। ਹਾਂ ਠੀਕ ਆ। ਹੁਣ ਤੇਰਾ ਕਿਸੇ ਸੇਵਾ ਪਾਣੀ ਕੀ ਕਰਾਂ?
ਮੈਂ ਹੀ ਰੱਖ ਲੂੰ। ਤੂੰ ਦਸ ਹੋਰ ਲੈ ਜੀ, ਦਸ ਤੇਰੇ ਚ ਆ ਗਿਆ, ਦਸ ਮੈਂ ਹੋਰ ਕਰ ਲੂੰ, ਵੀਹ ਚ ਮੈਂ ਰੱਖ ਨਾ, ਵੀਹ ਚ ਮੈਂ ਰੱਖ ਲੂੰ।
ਠੀਕ ਆ। ਹੂੰ ਛੜਾਊਂਗਾ ਮੈਂ ਆਪਦੀ, ਛੜਾਊਂਗਾ ਮੈਂ। ਤੂੰ ਰੱਖਣੇ ਤਾਂ ਗੱਲ ਵੱਖਰੀ ਆ, ਵੈਸੇ ਮੈਂ ਛੜਾਊਂਗਾ ਆਪਦੀ, ਮੈਂ ਤਾਂ ਮੈਨੂੰ ਲੋੜ ਆ ਯਾਰ।
ਚਲਾਏਗਾ? ਚੱਲ ਠੀਕ ਆ ਭੋਲੇ, ਚੱਲ ਠੀਕ ਆ ਓਏ।
ਠੀਕ ਆ, ਹੁਣ ਤੇਰਾ ਕੀ ਮਾਨਤਾਨ ਕਰਾਂ, ਇਹ ਦੱਸ ਮੈਨੂੰ।
ਮੈਨੂੰ ਐ ਕਰ, ਹਜ਼ਾਰ ਕੁ ਦੇ ਦੇ, ਆਪਾਂ ਖਾਂਦੇ ਤਾਂ ਹੈ ਨਹੀਂ ਵਿੱਚੋਂ ਕਮਿਸ਼ਨ, ਹਜ਼ਾਰ ਕੁ ਵਰਤਣ ਨੂੰ ਦੇ ਦੇ।
ਹੂੰ ਅੱਛਾ,
ਚੱਲ ਹੱਥ ਧਾਰ ਉਹਦੇ ਵਿੱਚ ਪਾ ਦੂੰ, ਜਦੋਂ ਸਕੂਟਰੀ ਛਡਾਉਣ ਆਏਗਾ ਤੂੰ।
ਹੱਥ ਧਾਰ। ਠੀਕ ਆ, ਲੈ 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 ਲੈ।
ਹਾਂ ਉਹਦੇ ਪਾ ਦੂੰ।
ਨੌ ਨਾਲ ਸਰਜ ਬੋਲੇ ਤੇਰਾ।
ਸਾਰ ਦੇਂਗੇ ਆਪਾਂ ਤਾਂ,
ਅੱਛਾ, ਮਾਰ ਕੇ ਖੀਰ ਨਹੀਂ ਖਵਾਉਂਦੇ ਤੈਨੂੰ, ਖੁਸ਼ੀ ਨਾਲ ਦੇ ਜਾ, ਖੁਸ਼ੀ ਨਾਲ, ਬਸ ਖੁਸ਼ੀ ਨਾਲ।
ਸਾਰ ਦੇ ਸਾਰ ਦੇ।
ਪੰਜ ਨੋਟ ਆਉਣਗੇ, ਪੰਜ ਦੂਣੀ ਦਸ।
ਨਹੀਂ, ਸੌ ਸੌ ਦੇ ਆ।
ਹੈਂ,
ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ, ਲੈ ਫੜ ਹਜ਼ਾਰ।
ਦੋ ਦੋ ਸੌ ਦੇ ਨਹੀਂ, ਦਸ ਬਸ।
ਤੈਨੂੰ ਸੌ ਸੌ ਦੀ ਦੇ ਤੇ ਖੁੱਲੇ ਬਰਤਨ ਦੇ ਸਹੀ ਆ ਜਾਂਦੇ ਆ।
ਠੀਕ ਹੈ ਜੀ, ਠੀਕ ਆ ਬੋਲੇ, ਚੰਗਾ ਬੋਲੇ।
ਹਾਂ, ਮੈਂ ਦੋ ਦੇ ਰੱਖ ਲਿਆ।
ਓਏ ਟੱਪ ਜਾ ਫਿਰ ਤੂੰ।
ਹਾਂ, ਮੈਂ ਤਾਂ ਟੱਪੂੰਗਾ ਬਈ। ਹਾਂ, ਹੁਣ ਤਾਂ ਬੱਸ ਕਿੰਨੇ ਵਜੇ ਆਊਗੀ?
ਹੂੰ, ਚੜ ਜਾ ਤੂੰ,
ਕਿੰਨੇ ਵਜੇ ਆਊ ਬੱਸ? ਚੜ੍ਹਨਾ ਪਊ।
ਚੜ ਜਾ, ਮੈਂ ਰੈਸਟ ਕਰਦਾ।
ਤੂੰ ਤਾਂ ਰੈਸਟ ਕਰ, ਬੱਸ ਕਿੰਨੇ ਵਜੇ ਆਊ? ਨਹੀਂ, ਮੈਂ ਰੈਸਟ ਹੀ ਕਰ, ਜੇ ਬੱਸ ਲੇਟ ਆਊ ਤਾਂ ਮੈਂ ਰੈਸਟ ਕਰ, ਰੈਸਟ ਟਾਈਮ ਕਰ ਲੈਂਦਾ ਮੈਂ।
ਬੱਸ ਆਉਣ ਵਾਲੀ ਆ ਆਪਣੀ ਡੇਢ ਵਜੇ, ਡੇਢ ਵਜੇ ਭੋਲੇ, ਡੇਢ ਵਜੇ ਭੋਲੇ। ਓਏ ਆ ਕੋਈ ਟੈਨਸ਼ਨ ਨਾ ਲਈ, ਅੰਦਰ ਲਾਤੀ ਉਹ ਤਾਂ, ਅੰਦਰ ਲਾਤੀ, ਬਹਿ ਜਾ, ਅੰਦਰ ਲਾਤੀ ਉਹ ਤਾਂ ਅਗਲੇ ਨੇ।
ਮੈਂ ਤਾਂ ਇੱਕ ਵੱਜਿਆ, ਇੱਕ ਵੱਜਿਆ ਹਲੇ, ਇੱਕ ਵੱਜਿਆ। ਅੱਧਾ ਘੰਟਾ ਉਰੀ ਰੈਸਟ ਕਰ ਲਾਂ ਮੈਂ, ਬੱਸ ਦਿਖ ਜੂ ਮੈਨੂੰ ਉਰੋਂ। ਉਹ ਤਾਂ ਹੁਣ ਲਾਊਗਾ ਹੀ।
ਨਾ ਧੁੱਪੇ ਲਾਵੇ ਨਾ ਕਿਸੇ ਪਾਸੇ ਲੈ ਕੇ ਜਾਵੇ
ਮੇਰੀ ਗੱਲ ਜਿਵੇਂ ਮੈਂ ਦੇਖ ਕੇ ਗਿਆ ਚੀਜ਼ ਉਵੇਂ ਹੀ ਲਊ। ਉਹ ਤਾਂ ਟਾਇਰਾਂ ਦੀ ਕਸਾਈ ਕਰਦੇ ਅਗਲਾ।
ਨਾ ਉਹ ਟੁੱਟ ਭੱਜ ਸਮਰਾ ਭੋਲੇ, ਬੱਸ ਨਾ ਲੰਘ ਜੇ, ਤੂੰ ਜਾ।
ਹੂੰ, ਉਹਨਾਂ ਲਈ ਬਸ
ਹੋਰ
ਜਾਣ ਦੇ ਫਿਰ ਮੈਨੂੰ। ਚੱਲ ਬਸ ਹੁਣ ਗੌਰ ਰੱਖੀ।
ਆਪਣੀ ਜ਼ਿੰਮੇਵਾਰੀ ਆ।
ਹਾਂ, ਜ਼ਿੰਮੇਵਾਰ ਤੂੰ ਆ ਵਿੱਚ ਮੈਂ।
ਠੀਕ ਆ,
ਹਾਂ।
ਤਾਂ ਵਧੀਆ ਮੇਲਾ ਬਣ ਗਿਆ ਦਸ ਹਜ਼ਾਰ ਦਾ। ਹਜ਼ਾਰ ਉੱਤੋਂ ਲੈ ਲਿਆ, ਗਿਆਰਾਂ ਹੋ ਗਿਆ ਆਪਣਾ ਤਾਂ। ਟੌਰ ਦਾ ਲੰਘੂ ਮਹੀਨਾ, ਜਦੋਂ ਨੂੰ ਆਊ ਦੇਖੀ ਜਾਊ, ਕਰਾਂਗੇ ਕੋਈ ਜੁਗਾੜ ਹੋਰ ਹੋਰ ਕੋਈ ਹੋਰ ਸਾਧਨ ਆ ਜੂ। ਚਾਚੇ ਨੇ ਕਹਿ ਤਾਂ ਦਿੱਤਾ ਕਸਟਮਰ ਲਈ। ਚੱਲ ਆਪਾਂ ਹੀ ਪੀਂਦੇ ਹਾਂ ਚਾਹ ਪਾਣੀ ਘਰੇ ਜਾ ਕੇ, ਸਾਂਭਦੇ ਹਾਂ ਪੈਸੇ।
ਹਾਂ ਵੀ ਲੱਗਿਆ ਕੁਝ ਪਤਾ ਯਾਰ? ਚਿੱਟੇ ਰੰਗ ਦੀ ਆ ਵੀਗੋ ਸਕੂਟਰੀ ਹੈਗੀ। ਹਾਂ, ਫੋਟੋਆਂ ਫਾਟੋਆਂ ਗਰੁੱਪ 'ਚ ਪਾਤੀਆਂ ਸਾਰੇ ਕਿਤੇ ਮੈਂ। ਹਾਂ ਬਾਈ ਬਣ ਕੇ ਕਰ ਪਤਾ ਛੇਤੀ ਯਾਰ, ਚੰਗਾ ਦੱਸੀ ਮੈਨੂੰ ਯਾਰ। ਠੀਕ ਆ ਵੀਰੇ।
ਤੇਰੇ ਇਹ ਜਿਹੇ ਟੂਰਨਾਮੈਂਟ ਨੇ ਸਕੂਟਰੀ ਚਕਾਤੀ, ਜੇ ਗੌਰ ਰੱਖਦਾ ਕਾਹਨੂੰ ਚੱਕੀ ਜਾਂਦੀ?
ਉਹ ਮੈਨੂੰ ਕੀ ਪਤਾ ਸੀ ਮਾਂ ਹੀ ਚੱਕ ਕੇ ਲੈ ਜੂ ਕੋਈ, ਕੀ ਪਤਾ ਸੀ ਕੋਈ?
ਕੋਈ ਜਿੰਦਾ ਜੁੰਦਾ ਲਾ ਆਂਦਾ ਨੂੰ ਲੋਕ ਕਰ ਦਿੰਦਾ।
ਨਸ਼ੇ ਪੱਤੇ ਲੋਕ ਬਾਹਲੇ ਨਾ ਜਗ੍ਹਾ ਲਾਈਨ ਚੱਕ ਕੇ ਲੈ ਜਾਂਦੇ, ਦਸ ਦਸ ਰੁਪਈਆ ਪਿੱਛੇ ਬੰਦਾ ਮਾਰ ਦਿੰਦੇ ਨੇ।
ਕੋਈ ਤੇਰਾ ਮਲੇਪੀਓ ਲੈ ਗਿਆ ਹੋਣਾ ਭਾਈ ਚੱਕ ਕੇ।
ਉਹ ਮਲਾਪੀ ਕੋਲ ਲੈ ਕੇ ਜਾਊਗਾ ਕੋਈ? ਲੈ ਕੇ ਤਾਂ ਕੋਈ ਊਂ ਗਿਆ ਚੋਰ ਚਾਰ ਕੋਈ।
ਕੀ ਪਤਾ ਚੋਰ ਲੈ ਕੋਈ ਭੇਤੀ ਬੰਦਾ ਲੈ ਕੇ ਗਿਆ ਚੱਕ ਕੇ।
ਕੀ ਪਤਾ ਹੁਣ ਕੌਣ ਆ ਗਿਆ, ਆਪਾਂ ਨੂੰ ਪਤਾ ਲੱਗੂ ਜੇ ਕੋਈ ਦਰਖਾਸਤ ਦਿੰਦੇ ਆ ਥਾਣੇ 'ਚ।
ਦੇ ਦੇ ਹੋਰ ਬੁਰਕਾਂ ਬਰੱਪਾਂ ਚ ਪਾ ਦੇ, ਪਤਾ ਲੱਗ ਜੂ ਕੋਈ।
ਗਰੁੱਪਾਂ ਦਾ ਬਾਅਦ ਮੈਂ ਥਾਣੇ 'ਚ ਦਰਖਾਸਤ ਦੇ ਕੇ ਆਉਣਾਗਾ।
ਚੱਲ ਦੇ ਆ।
ਜਾਨਾ ਚੱਲ ਮੈਂ, ਠੀਕ ਹੈ ਬੁਆ ਥਾਣੇ 'ਚ।
ਠੀਕ ਹੈ। ਇਹਦਾ ਮੁੰਡਾ ਘਾਟੇ ਦੀ ਵਪਾਰੀ ਹੈ, ਪਹਿਲਾਂ ਮੋਟਰਸਾਈਕਲ ਚਕਾਤਾ, ਹੁਣ ਸਕੂਟਰੀ ਚਕਾਤੀ, ਹੁਣ ਦੱਸ ਪਿਓ ਦੱਸ ਰੋਜ਼ ਕਿੱਥੋਂ ਲਿਆ ਲਿਆ ਦੇਊਗਾ ਇਹਨੂੰ।
ਉਹ ਬੱਲੇ ਸੁੱਖ, ਅੱਜ ਕਿਵੇਂ ਯਾਦ ਕਰਿਆ ਤੈਂ?
ਹਾਂ ਕਾਲੇ, ਕੀ ਹਾਲ ਆ?
ਬੜੇ ਚਿਰ ਬਾਅਦ ਗੇੜਾ ਮਾਰਿਆ, ਬਹਿ ਜਾ।
ਬਸ ਆ ਗਏ ਉਹ। ਉਹ ਠੀਕ ਆ।
ਵਧੀਆ, ਚਾਹ ਪਾਣੀ ਮੰਗਾਵਾਂ ਫਿਰ?
ਚਾਹ ਪਾਣੀ ਦਾ ਬਸ, ਮੈਂ ਤੇਰੇ ਕੋਲ ਕੰਮ ਆਇਆ ਸੀਗਾ।
ਦੱਸ ਬਾਈ।
ਆਪਣੇ ਉਹ ਵੀ ਸਕੂਟਰੀ ਚੋਰੀ, ਠੀਕ ਹੈ, ਚਿੱਟੇ ਰੰਗ ਦੀ ਵਿਗੋ।
ਸਕੂਟਰੀ ਚੋਰੀ ਹੋ ਗਈ?
ਹਾਂ ਯਾਰ, ਮੈਂ ਟੂਰਨਾਮੈਂਟਾਂ ਤੇ ਗਿਆ ਸੀਗਾ ਯਾਰ, ਉੱਥੋਂ ਚੱਕ ਲਈ ਕਿਸੇ ਨੇ।
ਕਿੱਥੋਂ ਹੋ ਗਈ ਓਏ? ਹਾਂ, ਅੱਛਾ,
ਹਾਂ, ਤੈਨੂੰ ਉੜਦੀ ਉੜਦੀ ਗੱਲ ਆਈ ਹੈ ਯਾਰ, ਸਕੂਟਰੀ ਆਪਣੇ ਪਿੰਡ ਆਈ ਹੈ ਉਰੇ।
ਫਿਰ ਹੁਣ ਤੂੰ ਪਿੰਡ ਆਈ ਆ ਇੱਥੇ।
ਹਾਂ ਹਾਂ, ਦੇ ਤੈਨੂੰ ਵੀ ਪਤਾ, ਤੂੰ ਵੀ ਇੱਟਾ ਵੱਟਾ ਕਰਦਾ ਰਹਿਣਾ ਹੈ ਆ।
ਹੂੰ
ਜੇ ਤੇਰੀ ਨਿਗਾਹ 'ਚ ਦੱਸਿਆ, ਜੇ ਤੇਰੀ ਕੋਈ ਮਾੜੀ ਮੋਟੀ ਫੋਟੋਆਂ ਤੈਨੂੰ ਦਿਖਾ ਦਿੰਦਾ ਮੈਂ।
ਤੂੰ ਮੈਨੂੰ ਫੋਟੋਆਂ ਦਿਖਾ ਕਿਹੜੀ ਆ।
ਤੇ ਮੈਂ ਅੱਜ ਹੀ ਮੋਟਰਸਾਈਕਲ ਦਾ ਮੰਗ ਕੇ ਲਿਆ ਭਰਾਵਾ, ਆ ਦੇਖ।
ਹੂੰ
ਹੁਣ ਹੀ ਦੱਸ ਮੈਨੂੰ, ਹੁਣ ਹੀ ਮੈਨੂੰ ਪਤਾ ਲੱਗਿਆ ਮੈਨੂੰ।
ਸਕੂਟਰੀ ਤਾਂ ਇਹ ਕੋਈ ਗੱਲ ਨਹੀਂ, ਦੇਖ ਤੂੰ ਆਪਣਾ ਰਿਸ਼ਤੇਦਾਰ ਆ, ਝੂਠ ਨਹੀਂ ਬੋਲਦੇ ਆਪਾਂ, ਕਿਹੜਾ ਚੋਰ ਆ।
ਹਾਂ
ਆਈ ਆ ਸਕੂਟਰੀ ਆਪਣੇ ਬੰਦੇ ਕੋਲੇ।
ਹਾਂ
ਹੁਣ ਰੌਲਾ ਇਹ ਆ ਸੁੱਖ, ਹੁਣ ਬੰਦੇ ਉਹ ਪੈਸੇ ਲੈ ਗਿਆ ਮੈਥੋਂ ਜਿਹੜਾ ਲਿਆਇਆ ਸੀ, ਦੇਖ ਮੇਰੇ ਤਾਂ ਗਏ ਪੈਸੇ ਉਹਦੇ ਕਨੀ, ਠੀਕ ਆ।
ਹਾਂ
ਤੇ ਹੁਣ ਜਿਹੜੇ ਬੰਦੇ ਕੋਲੇ ਖੜਾਈ ਆ ਉਹ ਵੀ ਆਪਣੇ ਵਰਤਣ ਵਾਲਾ, ਚਾਹੇ ਪੰਜ ਲੱਖ ਫੜ ਲਈਏ।
ਹਾਂ,
ਹੁਣ ਜੇ ਮੈਂ ਤੈਨੂੰ ਉਹਦੇ ਮੂੰਹ ਤੇ ਕਰਦਾ, ਮੇਰੀ ਤਾਂ ਰਹਿਣੀ ਨਹੀਂ। ਅਗਲਾ ਕਹਿੰਦਾ ਯਾਰ ਤੂੰ ਉਹੀ ਗੱਲ ਕਰਾਤੀ ਚੋਰੀ ਦੀ ਹੈ ਨਾ, ਲਿਆਤੀ, ਪੰਗਾ ਪੈਂਦਾ।
ਠੀਕ ਆ।
ਹੁਣ ਤੂੰ ਦਿਨ ਦੋ ਦੇ ਮੈਨੂੰ ਉਹ ਬੰਦਿਆਂ ਨੂੰ ਖਿੱਚਣ ਦੇ ਜਿਹੜੇ ਮੇਰੇ ਕੋਲੇ ਖੜਾ ਕੇ ਗਏ ਨੇ, ਠੀਕ ਆ। ਤੈਨੂੰ ਤੇਰੀ ਸਕੂਟਰੀ ਮਿਲ ਜੂ, ਤੂੰ ਰੌਲਾ ਨਾ ਪਾਈ।
ਦੇਖ ਕਾਲੇ, ਆਪਣੇ ਰਿਸ਼ਤੇਦਾਰੀ ਦਾ ਕੰਮ ਠੀਕ ਹੈ ਨਾ, ਤੈਨੂੰ ਦੇਣਾ ਦੋ ਦਿੱਤੀ, ਠੀਕ ਆ, ਗਹਿਣੇ ਦਿੱਤੀ ਆ, ਮੁੱਲ ਦਿੱਤੀ ਆ, ਠੀਕ ਆ, ਮੇਰੀ ਸਕੂਟਰੀ ਮਿਲਣੀ ਚਾਹੀਦੀ ਬਾਈ।
ਹੂੰ ਹੂੰ ਬਸ ਠੀਕ ਆ, ਮੈਂ ਬੈਠਾ ਵਿਚਾਲੇ।
ਵਿੱਚ ਵਿਚਾਲੇ ਤੂੰ ਆ, ਠੀਕ ਆ, ਐਵੇਂ ਕੱਲ ਨੂੰ ਤੂੰ ਕਹੇਂਗਾ ਦੇਖ ਐਵੇਂ ਮੇਰੀ ਰਿਸ਼ਤੇਦਾਰੀ 'ਚ ਫਰਕ ਪਊ ਨਾਲੇ ਤਾਂ।
ਨਹੀਂ ਆਪਾਂ ਪੈਣੀ ਨਹੀਂ ਦਿੰਦੇ, ਆਪਾਂ ਕਿਹੜਾ ਚੋਰ ਆ।
ਬਸ ਉਹ ਦਿਨ ਦੋ ਦਿੱਤੇ, ਠੀਕ ਆ, ਮੈਂ
ਦੇਖ ਤੇਰੀ ਚੋਰੀ ਹੋਈ ਆ, ਮੈਨੂੰ ਨਹੀਂ ਪਤਾ ਜਿਹੜਾ ਖੜਾ ਕੇ ਗਿਆ ਉਹ ਚੋਰ ਆ ਕਿ ਹੋਰ ਚੋਰ ਆ। ਤੇਰੀ ਸਕੂਟਰੀ ਮੈਂ ਉਹਨਾਂ ਤੋਂ ਪੈਸੇ ਕਢਾ ਲੂੰ,
ਬਸ ਠੀਕ ਆ, ਬਸ ਠੀਕ ਆ, ਧਿਆਨ 'ਚ ਰੱਖਿਓ, ਦਿਨ ਦੋ ਨੇ ਤੇਰੇ ਕੋਲੇ, ਕੱਲ ਨੂੰ ਆਪਣੇ ਰਿਸ਼ਤੇ 'ਚ ਫਰਕ ਦੇ ਪਊਗਾ, ਠੀਕ ਆ।
ਬਸ ਤੇਰੀ ਸਕੂਟਰੀ ਮਿਲ ਜੂ, ਬਸ ਤੇਰੀ ਸਕੂਟਰੀ ਮਿਲ ਜੂ।
ਫਿਰ
ਚਾਹ ਤਾਂ ਪੀ ਜਾ ਤੂੰ, ਅੱਡ ਹੋਣ ਵਾਲੀਆਂ ਗੱਲਾਂ ਕਰਦਾ।
ਚਾਹ ਦਾ ਬੱਸ ਵਾ ਏਡੀ ਕੰਮ ਕਰੀ, ਚਾਹ ਵਾਲਾ ਕੰਮ ਹੋ ਜੂ, ਠੀਕ ਆ ਆਪਣਾ।
ਬਸ ਠੀਕ ਆ।
ਨਹੀਂ ਤੇਰੀ ਵੀ ਇੱਜ਼ਤ ਨਹੀਂ ਰਹਿਣੀ। ਦੇਖ ਮੈਂ ਜਾਣਾ ਹੋਵੇ ਹੁਣ ਵੀ ਉਹ ਬੰਦੇ ਕੋਲ ਸਿੱਧਾ ਜਾ ਸਕਦਾ, ਮੈਂ ਪਤਾ ਕਰ ਸਕਦਾਗਾ ਮੈਂ ਕਿਹੜੇ ਬੰਦੇ ਕੋਲ ਆ ਗਈ ਸਕੂਟਰੀ।
ਨਾ ਮੈਂ ਹੁਣੀ ਕਰਦਾ ਗੱਲ ਉਹਦੇ ਨਾਲ, ਆਪਦਾ ਮਿੱਤਰ ਬੰਦਾ ਜਿਹੜਾ ਲੈ ਕੇ ਆਇਆ ਸਕੂਟਰੀ, ਹੁਣੀ ਗੱਲ ਕਰਦਾ ਉਹਦੇ ਨਾਲ, ਹੁਣੀ ਕਰਦਾ ਗੱਲ,
ਮੈਂ ਤੇਰੀ ਇੱਜ਼ਤ ਨੂੰ ਚੁੱਪਾਂ, ਠੀਕ ਆ ਨਾ?
ਮੈਂ ਹੁਣੀ ਕਰਦਾ ਗੱਲ।
ਠੀਕ ਆ, ਚੱਲ।
ਹਾਂ ਬੜਾ ਪੰਗਾ ਪਾਇਆ ਭੈਣ। ਹੈਲੋ ਉਹ ਭੋਲੇ, ਪੰਦਰਾਂ ਤਾਂ ਐ ਬੜੀ ਕਰੀ ਓਏ, ਉਹੀ ਗੱਲ ਕਰਾਤੀ ਮੇਰੇ ਨਾਲ ਤਾਂ। ਤੇਰੇ ਤੇ ਪਤੰਦਰਾ ਮੈਂ ਯਕੀਨ ਕਰਿਆ ਹੈ। ਉਹ ਸਾਵੀਆਂ ਫੋਟੋਆਂ ਲੈ ਕੇ ਸਾਡਾ ਰਿਸ਼ਤੇਦਾਰ ਆ ਗਿਆ, ਸਕੂਟਰੀ ਉਹਦੀ ਆ। ਯਾਰ ਹੁਣ ਮੈਨੂੰ ਕੀ ਪਤਾ ਤੂੰ ਗਾਹਾਂ ਤੋਂ ਲਿਆਇਆ, ਫਿਰ ਉਹਨੂੰ ਫੜਾ ਬੰਦੇ ਨੂੰ। ਹੁਣ ਮੇਰੇ ਸਿਰ ਤਾਂ ਪੈਸੇ ਪਵਾਤੇ ਤੈਂ। ਤੂੰ ਚੁੱਪ ਕਰਕੇ ਮੇਰੇ ਕੋਲੇ ਆ ਤੇ ਉਹ ਬੰਦੇ ਨੂੰ ਫੜਾ ਜਿਹੜਾ ਤੇਰੇ ਕੋਲੇ ਲਿਆਇਆ, ਨਾਲੇ ਮੁੜਵਾ ਮੇਰੇ ਪੈਸੇ। ਠੀਕ ਆ, ਆ ਜਾ।
ਹਾਂ ਬਾਈ ਕਾਲੇ
ਆਇਆ ਭੋਲੇ ਬੜ,
ਆ ਗਿਆ ਬਸ। ਹਾਂ ਹੁਣ ਦੱਸ ਕਿਵੇਂ ਬੁਲਾਇਆ ਤਾ ਮੈਨੂੰ?
ਤੈਨੂੰ ਹੁਣ ਪਤਾ ਹੀ ਨਹੀਂ।
ਉਹ ਤਾਂ ਲੱਗ ਗਿਆ ਪਤਾ, ਫਿਰ ਹੁਣ ਦੱਸ ਵੀ ਮੈਂ ਥੋੜੀ ਸ਼ੇਅਰੀ ਕਰੀ ਆ ਬਾਈ, ਮੈਂ ਤਾਂ ਆਪ ਗਾਹਾਂ ਤੋਂ ਲੈਤੀ ਸੀਗੀ, ਮੈਨੂੰ ਤਾਂ ਕੋਈ ਬੰਦਾ ਮੁੱਲ ਲੈ ਗਿਆ।
ਪੰਦਰਾਂ ਤੋਂ ਮੇਰੇ ਨਾਲ ਇਸ਼ਾਰੇ ਕਰ ਗਿਆ, ਹੋਰ ਕਿਹਨੇ ਕਰੀ ਆ? ਤੈਂ ਤਾਂ ਗਾਹਾਂ ਤੋਂ ਲਈ ਸੀ, ਮੈਨੂੰ ਤੜਾ ਤਾ ਗਾਹਾਂ ਸਾਡਾ ਰਿਸ਼ਤੇਦਾਰ ਨਿਕਲਿਆ ਜਿਹਦੀ ਸਕੂਟਰੀ ਆ।
ਮੈਨੂੰ ਕੀ ਪਤਾ ਤੀ ਵੀ ਇਹ ਗੱਲ ਹੋ ਜੂ। ਮੈਨੂੰ ਕੋਈ ਬੰਦਾ ਕਹਿੰਦਾ ਅੱਠ ਹਜ਼ਾਰ ਰੁਪਈਆ ਦੇ ਦੇ ਸਕੂਟਰੀ ਲੈ ਜਾ।
ਮੇਰੇ ਕੋਲ ਕਹਿੰਦਾ ਮੈਂ ਯਾਰ ਅੱਠ ਰੁਪਈਏ ਅੱਠ ਹਜ਼ਾਰ ਦੀ ਸਕੂਟਰੀ ਬਣਦੀ ਆ ਆਪਾਂ ਨੂੰ।
ਫਿਰ ਹੁਣ ਤੂੰ ਐਂ ਕਰ, ਜੇ ਬਾਹਰ ਦੀ ਬਾਹਰ ਨਿਬੇੜਨਾ, ਜਿਹੜੇ ਪੈਸੇ ਲਗੇ ਆ ਵੀਰ ਬਣ ਕੇ ਲਿਆ, ਆਪਾਂ ਸਕੂਟਰੀ ਛਡਾਈਏ।
ਹਾਂ ਹੂੰ ਬਾਈ ਯਾਰ ਪੈਸੇ ਤਾਂ ਹੁਣ ਗਏ ਚੱਲ, ਹੁਣ ਤਾਂ ਤੇਰੀ ਤੇਰਾ ਲਿਹਾਜੀ ਆ ਜਾਂ ਤੇਰਾ ਰਿਸ਼ਤੇਦਾਰ ਆ ਬਾਈ, ਕਿਵੇਂ ਕਰ ਉਹਨੂੰ ਕਹਿ ਹੱਥ ਬੰਨ ਪੈਣਾ ਬੰਨ, ਅਗਲੀ ਸਕੂਟਰੀ ਆਪਾਂ ਦਵਾ ਦਵਾ ਦਿੰਦੇ ਹਾਂ ਉਹ ਤੋਂ ਉਹ ਤੋਂ ਟਾਈਮ ਲੈ ਲਾ, ਆਪਾਂ ਵਿਆਜ ਭਰ ਦਿਆਂਗੇ, ਪੈਸੇ ਦੇ ਦਿਆਂਗੇ।
ਹੂੰ ਟਾਈਮ ਤਾਂ ਉਹ ਦੇ ਗਿਆ ਦੋ ਦਿਨਾਂ ਦਾ, ਹੁਣ ਨਹੀਂ ਖੜਦਾ।
ਉਹ ਤਾਂ ਟਾਈਮ ਦੇ ਗਿਆ, ਉਹ ਉਹ ਤਾਂ ਉਹ ਤਾਂ ਟਾਈਮ ਦੇ ਗਿਆ, ਮੈਂ ਮੰਨਦਾ ਗੱਲ, ਠੀਕ ਆ।
ਅਗਲਾ ਕਹਿੰਦਾ ਸਾਡੇ ਤਾਂ ਕੁੜੀ ਸਕੂਲ ਜਾਂਦੀ ਆ, ਪੜ੍ਹਨ ਜਾਂਦੀ ਆ ਕਾਲਜ,
ਤੇਰੇ ਜਿਹੜੇ ਆਪਾਂ ਬੰਦੇ ਨੂੰ ਦਿੱਤੀ ਆ ਉਹ ਤੋਂ ਟਾਈਮ ਲੈ ਲਾ, ਮੂਹਰੇ ਫਸਲ ਆ ਜੂਗੀ, ਆਪਾਂ ਪੈਸੇ ਦੇ ਦੇਂਗੇ ਸਿੱਧੇ ਵਿਆਜ ਅਗਲੇ ਦਾ।
ਐਂ ਸਕੂਟਰੀ ਉਹ ਕਿਵੇਂ ਦੇਊ ਆਪਾਂ ਨੂੰ, ਬਿਨਾਂ ਪੈਸਿਆਂ ਤੋਂ ਨਹੀਂ ਦੇਣੀ।
ਜ਼ਮਾਨ ਨਹੀਂ ਤੇਰੀ, ਤੂੰ ਤਾਂ ਕਹਿੰਦਾ ਮੇਰਾ ਯਾਰ ਆ, ਜ਼ਮਾਨ ਆ, ਮੈਂ ਚਾਹੇ ਪੰਜ ਲੱਖ ਫੜ ਲਾਂ, ਇੰਨੀ ਵੀ ਨਹੀਂ ਗੱਲ ਕਰ ਸਕਦਾ ਤੇਰੀ।
ਹੁਣ ਉਹ ਤਾਂ ਹੁਣ ਉਹ ਤਾਂ ਐਂ ਆਖੂਗਾ ਵੀ ਤੈਂ ਧੋਖਾ ਕਰਿਆ ਮੇਰੇ ਨਾਲ, ਮੇਰੀ ਤਾਂ ਇੱਜ਼ਤ ਤਾਂ ਨਹੀਂ ਰਹੀ ਕੋਈ ਉਹਦੇ 'ਚ।
ਹੂੰ ਉਹ ਧੋਖਾ ਤਾਂ ਮੇਰੇ ਨਾਲ ਵੀ ਅਗਲਾ ਕਰਕੇ ਗਿਆ, ਹੁਣ ਦੱਸ ਕੀ ਕਰੀਏ, ਧੋਖਾ ਤਾਂ ਸਾਰਿਆਂ ਨਾਲ ਹੋ ਗਿਆ ਨਾ।
ਮੈਨੂੰ ਕੀ ਪਤਾ ਤੇਰੇ ਨਾਲ ਹੋਇਆ ਕਿ ਨਾ, ਕੀ ਪਤਾ ਤੂੰ ਨਾਲ ਰਲਿਆ ਹੋਵੇਂ ਚੋਰਾਂ ਦੇ ਯਾਰ।
ਮੈਂ ਚੋਰਾਂ ਨਾਲ ਕਿਵੇਂ ਰਲ ਗਿਆ ਓਏ?
ਹਾਂ, ਮੈਨੂੰ ਕੀ, ਮੇਰੇ ਕੋਲੇ ਕੀ ਸਬੂਤ ਆ?
ਮੈਂ ਚੋਰਾਂ ਨਾਲ ਥੋੜ੍ਹੀ ਰਲਿਆਂਗਾ। ਤੇਰੇ ਕੋਲ ਸਬੂਤ ਨਹੀਂ, ਤੈਨੂੰ ਮੇਰੇ ਤੇ ਯਕੀਨ ਹੀ ਨਹੀਂ ਪਤੰਦਰਾ ਵੀ ਮੈਂ ਚੋਰ ਹਾਂ।
ਮੈਨੂੰ ਤਾਂ ਦੁਖੜਾ ਆ ਗਿਆ। ਯਕੀਨ ਤਾਂ ਹੈਗਾ ਸੀ, ਉਹ ਤਾਂ ਤੈਂ ਕੰਮ ਕਰਿਆ ਤਾਂ ਹੀ ਤਾਂ ਫਸਿਆ, ਜੇ ਯਕੀਨ ਸੀ।
ਫਿਰ ਮੈਂ ਤਾਂ ਆਪ ਮੁੱਲ ਲੈਤੀ ਹੈ ਗਾਹਾਂ ਤੋਂ,
ਹਾਂ,
ਮੈਂ ਵੀ ਮੁੱਲ ਲੈਤੀ ਹੈ ਗਾਹਾਂ ਤੋਂ, ਮੇਰਾ ਕੰਮ ਅੜ ਗਿਆ, ਮੈਂ ਤਾਂ ਨਹੀਂ ਗਹਿਣੀ ਨਹੀਂ ਰੱਖਦਾ ਤੇ ਮੇਰਾ ਕੋਈ ਕੰਮ ਅੜ ਗਿਆ, ਮੈਂ ਤਾਂ ਤਾਂ ਦਸ ਚ ਗਹਿਣੀ ਕਰਕੇ ਗਿਆ।
ਤੂੰ ਬਾਈ ਜਿਵੇਂ ਮਰਜ਼ੀ ਕਰ, ਮੈਨੂੰ ਪੈਸੇ ਕਰਕੇ ਦੇ। ਦਸ ਤੇਥੋਂ ਪਹਿਲਾਂ ਲੈਣਾ, ਕਈ ਸਾਲ ਹੋ ਗਏ, ਵੀਹ ਕਰ ਸਮਾਂ ਦੀ। ਹੁਣ ਜਿਵੇਂ ਐ ਅੜ ਗਈ ਨਾ ਕਰਾਰੀ ਦੇਖ, ਹੁਣ ਵੀਹ ਲੈ ਕੇ ਛੱਡੂ ਮੈਂ।
ਹੂੰ ਤੂੰ ਵੀ ਲਏਗਾ ਫਸਲ ਤੇ ਜ਼ਮਾਨ ਆ ਮੇ ਜ਼ਮਾਨ
ਹਾਂ, ਨਹੀਂ ਮੈਂ ਅਗਲੇ ਨੂੰ ਕਹਿਣਾ ਵੀ ਉਹਨੂੰ ਥਾਣੇ ਚ ਕਾ, ਰਿਸ਼ਤੇਦਾਰ ਨੂੰ ਕਹਿਣਾ ਮੈਂ। ਹਾਂ, ਮੈਂ ਕਰਦਾ ਫੋਨ, ਗੱਲ ਗੁੱਲ ਮੈਂ ਨਹੀਂ ਸੁਣਦਾ ਯਾਰ, ਮੈਂ ਤਾਂ ਗੱਲ ਕਰਦਾ ਉਹਨੂੰ।
ਥਾਣੇ ਚ ਕਾਉਣਾ ਤਾਂ ਤੁਹਾਡੀ ਮਰਜ਼ੀ ਹੈ। ਗੱਲ ਸੁਣ ਮੇਰੀ ਇੱਕ ਗੱਲ ਸੁਣ ਮੇਰੀ, ਸੁਣ ਲੈ ਇੱਕ ਕਾਲਿਆ, ਤੇਰੇ ਨਾਲ ਆ ਮੇਰੀ ਲਿਹਾਜ਼। ਮੂਹਰੇ ਫਸਲ ਜੀਰੀ ਬੀਜੀ ਹੋਈ ਆ, ਜੀਰੀ ਵੱਢ ਕੇ ਮੈਂ ਤੈਨੂੰ ਪੈਸੇ ਦੇ ਦੂੰਗਾ ਯਾਰ, ਰੌਲਾ ਘੜੀ ਖਤਮ, ਅਗਲਾ ਟਾਈਮ ਲੈ ਲੈ ਗਾਹਾਂ।
ਲਿਆਈ ਰਹੀ ਨਹੀਂ ਬਾਈ, ਖਤਮ ਹੋ ਗਈ ਤਾਂ ਬੇਇੱਜ਼ਤੀ ਕਰਾਤੀ। ਮੇਰਾ ਤਾਂ ਵੀਹ ਕਰਦੇ ਹੁਣ, ਮੇਰਾ ਤਾਂ ਵੀਹ ਕਰਦੇ, ਦਸ ਤੇਥੋਂ ਪਹਿਲਾਂ।
ਕਾਹਦਾ ਵੀ ਕਰਦਾ ਹੁਣ ਹੈ ਹੀ ਨਹੀਂ ਵੀ ਤੁਹਾਨੂੰ ਸਾਧਨ ਸੰਦ ਦਾ ਦੇ ਰੱਖਿਆ।
ਹੈਲੋ, ਹਾਂ ਸੁੱਖ ਬਾਈ, ਇਹ ਬੰਦਾ ਨਹੀਂ ਮੰਨਦਾ, ਬਸ ਆਪਦਾ ਥਾਣੇ ਵਗ ਜਾ, ਪੁਲਿਸ ਨੂੰ ਚੁਕਾ ਦੇ।
ਹੂੰ ਚੰਗੀ ਬਹਾਦਰੀ ਕਰਦਾ ਤੂੰ ਯਾਰ ਦੀ
ਯਾਰ ਤੂੰ ਸੁੱਖ ਮੈਨੂੰ ਕਿਵੇਂ ਚੁਕਾਏਗਾ ਯਾਰ? ਉਹ ਮੰਨਦਾ ਮੇਰੇ ਕੋਲੇ ਆ ਸਕੂਟਰੀ, ਚੋਰੀ ਤਾਂ ਇਹਨਾਂ ਨੇ ਕਰੀ ਆ, ਖਬਰਾਂ ਕਿੱਥੋਂ ਲਿਆਇਆ ਤੂੰ?
ਤੈਨੂੰ
ਜੇ ਇਹਨਾਂ ਨੂੰ ਚੁਕਾਏਗਾ ਫੇਰ ਹੀ ਪੈਸੇ ਮੁੜਨਗੇ ਯਾਰ ਮੇਰੇ। ਚੱਲ ਕੋਈ ਨਹੀਂ ਯਾਰ, ਹਾਂ ਇਹ ਗੱਲ ਆ, ਤੂੰ ਮੈਨੂੰ ਚੁਕਾ ਦੇ ਫਿਰ, ਕਰ ਲੋ ਗੱਲ। ਕਹਿੰਦਾ ਸਕੂਟਰੀ ਤੇਰੇ ਕੋਲੇ ਆ, ਤੈਨੂੰ ਚੁਕਾਊਂ।
ਫੇਰ
ਕਾਹਦੀ ਰਿਸ਼ਤੇਦਾਰੀ ਆ, ਫੇਰ ਕੀ, ਪੈਸਿਆਂ ਦਾ ਹੱਲ ਕਰ।
ਫੇਰ ਕਿ ਤੈਨੂੰ ਕਹੇ ਨਾ ਅਗਲੇ ਹੱਥ ਬੰਨ ਲਾ, ਆਪਾਂ ਦੇ ਦਿਆਂਗੇ ਫਸਲ ਆਈ ਤੇ ਪੈਸੇ ਦੇ ਦਿਆਂਗੇ ਅਗਲੇ ਦੇ, ਵਿਆਜ ਦੇ ਦਿਆਂਗੇ ਅਗਲੇ।
ਮੈਨੂੰ ਤਾਂ ਫਸਾਤਾ ਅਗਲਾ ਤਾਂ, ਉਬਲਾ ਚੁੱਬਲੀ ਮੱਚੀ ਪਈ ਆ, ਕਹਿੰਦਾ ਵੀਹ ਦਿਨ ਹੋ ਗਏ ਸਕੂਟਰੀ ਚੋਰੀ ਹੋਈ ਨੂੰ, ਉਹ ਨਹੀਂ ਖੜਦਾ ਦੋ ਦਿਨਾਂ ਤੋਂ ਵੱਧ।
ਓਏ ਮੰਨਦਾ ਫਿਰ ਅਗਲੇ ਨੇ ਵੀਹ ਦਿਨਾਂ ਦੀ ਚੋਰੀ ਕਰੀ ਆ, ਮੇਰੇ ਕੋਲ ਤਾਂ ਪਰਸੋਂ ਆਈ ਤੇ ਅੱਜ ਤੇਰੇ ਕੋਲੇ ਆ ਗਿਆ ਗੱਲ, ਅੱਜ ਤਾਂ ਮੈਨੂੰ ਬੁਲਾ ਲਿਆ, ਕਿੰਨੇ ਕੁ ਦਿਨ ਚਲਾ ਲਈ ਦੇਖ ਲਾ ਮੈਂ ਨਿਬੜ ਲਈ ਬਾਈ ਆਪੇ ਫਿਰ ਹੋਰ ਕੀ ਆ।
ਚੱਲ ਮੈਂ ਆਪੇ ਨਿਬੜ ਲੂੰ ਯਾਰ, ਮੈਂ ਆਪੇ ਨਿਬੜ ਲੂੰ ਫਿਰ, ਮੈਂ ਆਪੇ ਨਿਬੜ ਲੂੰ ਬਾਈ ਫਿਰ, ਕੋਈ ਗੱਲ ਨਹੀਂ। ਹਾਂ, ਉੱਥੇ ਥਾਣੇ 'ਚ ਬੁਲਾ ਕੇ ਕਢਾਊਂ ਪੈਸੇ ਤੇਰੇ 'ਚੋਂ ਹੀ, ਤੇਰੇ 'ਚੋਂ ਵੀਹ ਕਢਾਊਂ, ਦਸ ਪਹਿਲਾਂ ਵਾਲਾ ਵੀ ਕਢਾਊਂ।
ਮੈਂ ਤਾਂ ਤੈਨੂੰ ਕਹਿ ਮੈਨੂੰ ਬਾਈ ਦੇ ਕੋਲੇ ਲੈ ਚੱਲ, ਜਿਹਦੇ ਕੋਲੇ ਧਰ ਕੇ ਆਇਆ, ਮੈਂ ਹੱਥ ਬੰਨ ਲਾਨਾ। ਗੱਲ ਸੁਣ ਮੇਰੀ, ਖੜ ਕੇ ਗੱਲ ਸੁਣ ਖੜ ਕੇ, ਜਿਹੜੇ ਬੰਦੇ ਕੋਲੇ ਤੂੰ ਰੱਖ ਕੇ ਆਇਆ ਮੈਂ ਨਾਲ ਲੈ ਜਾ, ਮੈਂ ਹੱਥ ਬੰਨ ਲੂੰ ਤੇ
ਤੈਥੋਂ ਕੀ ਕਰਾਉਣਾ, ਉਦੀ ਨਾਲ ਲੈ ਜਾਂਦਾ ਤੈਨੂੰ ਮਲੰਗ ਨੂੰ, ਤੈਨੂੰ ਮਲੰਗ ਨੂੰ ਬੇਇੱਜ਼ਤੀ ਕਰਾਉਣੀ ਆ।
ਜਾ ਭੱਜ ਜਾ ਓਏ, ਵਗ ਜਾ, ਤੂੰ ਆਪ ਹੀ ਮਲੰਗਾਂ ਗਾ, ਗਾਂ ਕਮਿਸ਼ਨ ਖਾਂਦਾ ਫਿਰਦਾ ਓਏ।
ਹਾਂ, ਮਲੰਗ ਨੂੰ ਬੇਇੱਜ਼ਤੀ ਕਰਾਉਣਾ।
ਹਾਂ ਕਮਿਸ਼ਨ ਤੂੰ ਵੀ ਖਾਂਦਾ ਵਿੱਚੋਂ, ਮਲੰਗ ਤਾਂ ਤੂੰ ਵੀ ਆ।
ਹਾਂ, ਮੈਂ ਜਾ ਕੇ ਆਉਣਾ ਉਹਦੇ ਕੋਲੇ।
ਤਾਂ ਸਰ ਭੇਜ ਹੀ ਦਿੰਦੇ ਹੈਗੇ। ਉਹ ਬੈਠਾ ਗਾ,
ਕਹਿੰਦਾ ਪੁਲਿਸ ਲੈ ਆਇਆ ਓਏ, ਇਹਦਾ ਪੁਲਿਸ ਲੈ ਆਇਆ,
ਫੜ ਲਓ ਸਰ। ਭਾਈ ਦਾ ਕਿੱਧਰ ਆਗਾ?
ਇਹਦਾ ਪੁਲਿਸ ਲੈ ਆਇਆ।
ਚੱਲ ਸਾਰਾ ਲੈਂਦਾ ਮੈਂ ਅੱਜ ਪੁਲਿਸ।
ਉਹ ਯਾਰ ਰਿਸ਼ਤੇਦਾਰੀ ਆ ਆਪਣੀ,
ਰਿਸ਼ਤੇ ਰਿਸ਼ਤੇਦਾਰੀ ਕੋਈ ਨਹੀਂ, ਸਾਰਾ ਭੱਜਦਾ ਸੀਗਾ।
ਰਿਸ਼ਤੇਦਾਰੀ ਆ ਆਪਣੀ। ਥਾਣੇ 'ਚ ਨਹੀਂ ਜਾਂਦੇ, ਉਰੀ ਹੱਲ ਕਰ ਦਿੰਨੇ ਆ, ਉਰੀ ਉਰੀ ਲਿਆ ਦਿੰਨੇ ਆ ਜੀ।
ਹੱਲ ਕੀ ਕਰ ਦੇਣਾ ਤੈਨੂੰ?
ਮੁਲਾਜ਼ਮ ਸਾਹਿਬ,
ਤੈਨੂੰ ਪਹਿਲਾਂ ਹੀ ਕਿਹਾ ਸੀਗਾ ਮੈਂ ਵੀ ਸਕੂਟਰੀ ਦੇ ਦੇ, ਮੇਰੀ ਸਕੂਟਰੀ ਦੇ ਦੇ।
ਮੁਲਾਜ਼ਮ ਸਾਹਿਬ ਮੇਰੀ ਗੱਲ ਸੁਣੋ ਜੀ,
ਇਹਨਾਂ ਕੋਲੇ ਸਕੂਟਰੀ ਆ ਜੀ,
ਦੱਸੋ ਸਕੂਟਰੀ ਕਿੱਥੇ ਆ ਤੁਹਾਡੀ?
ਖੜ ਜਾ, ਮੇਰੀ ਗੱਲ ਸੁਣੋ। ਸਕੂਟਰੀ ਤਾਂ ਜੀ ਆਪਣੇ ਕੋਲ ਹੀ ਆ, ਤੇ ਮੇਰੇ ਕੋਲੇ ਤਾਂ ਬੰਦਾ ਕੋਈ ਧਰ ਕੇ ਗਿਆ ਸੀ, ਉਹਨੂੰ ਬੁਲਾਉਣਾ ਜੀ।
ਕੌਣ ਆ? ਬੁਲਾ ਉਹਨੂੰ
ਬੁਲਾ ਉਹਨੂੰ, ਬੁਲਾ।
ਮੈਂ ਚੋਰ ਨਹੀਂ ਹੈਗਾ, ਮੈਂ ਚੋਰ ਨਹੀਂ ਹੈਗਾ ਜੀ।
ਜਲਦੀ ਬੁਲਾ।
ਹੈਲੋ ਭੋਲੇ, ਉਰੇ ਆ ਮੇਰੇ ਕੋਲੇ, ਕੰਮ ਆ ਕੋਈ, ਛੇਤੀ ਆ ਜਾ। ਆਉਂਦਾ ਜੀ। ਬਹਿ ਜਾਓ ਜੀ, ਬਹਿ ਜਾਓ, ਬਹਿ ਤਾਂ ਜਾਓ, ਬਹਿ ਕੇ ਗੱਲ ਕਰ ਲਓ, ਬਹਿ ਜਾਓ ਜੀ।
ਮੈਨੂੰ ਤਾਂ ਰਾਈ ਨਹੀਂ ਦੇ ਰਹੀ, ਉਹਦੀ ਕਹਿੰਦੇ ਅੱਜ ਦਿੰਨੇ ਆ ਕੱਲ੍ਹ ਦਿੰਨੇ ਆ, ਫੁੱਦੂ ਬਣਾਈ ਜਾਂਦਾ ਮੇਰਾ। ਬਹਿ ਸਰ,
ਦੱਸੋ ਸਕੂਟਰੀ ਕਿੱਥੇ ਆ?
ਸਕੂਟਰੀ ਤਾਂ ਆਪਣੇ ਕੋਲ ਹੀ ਹੈ ਜੀ, ਆਪਣੇ ਬੰਦੇ ਕੋਲ ਹੀ ਆ। ਕਿਰਾ ਉਹਨੂੰ ਆ ਜਾਣ ਦੇ ਜੀ, ਮੇਰੇ ਪੈਸੇ ਤਾਂ ਮੜਵਾ ਦਿਓ ਉਹ ਤੋਂ, ਜਿਹੜਾ ਮੇਰੇ 'ਚ ਧਰ ਕੇ ਗਿਆ, ਜਿਹੜਾ ਮੇਰੇ 'ਚ ਧਰ ਕੇ ਗਿਆ।
ਜਦ ਤੂੰ ਬੁਲਾ ਉਹਨੂੰ, ਨਾਲੇ ਸਕੂਟਰੀ ਲੈ ਕੇ।
ਮੇਰੀ ਸਕੂਟਰੀ ਜਿਹੜੀ ਉਹ ਹੁਣ ਪੈਸਾ ਨਹੀਂ ਪਈ ਆ ਉਹਨੂੰ ਤਾਂ।
ਮੇਰੇ ਪੈਸੇ ਤਾਂ ਦਬਾਓ, ਮੇਰੇ ਪੈਸੇ ਤਾਂ ਦਬਾਓ। ਆਉਂਦਾ ਉਹ,
ਅਸੀਂ ਪੈਸੇ ਕਿਹਦੀ ਦਬਾਈਏ? ਅਸੀਂ ਵੀ ਕਹੀ ਹੈਗੀ ਸਾਡੀ ਸਕੂਟਰੀ ਚੱਕੀ ਗਈ ਆ ਮੇਰੀ ਸਕੂਟਰੀ।
ਮੈਨੂੰ ਕੀ ਪਤਾ ਸੀ ਉਹ ਲੈ ਗਿਆ ਪੈਸੇ ਮੈਥੋਂ।
ਮੈਨੂੰ ਕੋਈ ਨਾ, ਆਪਦਾ ਕੁਛ ਮਰਜ਼ੀ ਕਰੋ, ਠੀਕ ਹੈ ਨਾ?
ਮੈਂ ਸਾਹਿਬ ਮੇਰੇ ਤਾਂ ਪੈਸੇ ਦਵਾ ਦਿਓ ਜੀ।
ਚੱਲ ਤੂੰ ਪਹਿਲਾਂ ਬੁਲਾ ਉਹਨੂੰ, ਦਬਾਵਾਂਗੇ ਸਾਰਾ ਕੁਝ।
ਬਾ ਆਉਂਦਾ, ਫੋਨ ਕਰਤਾ ਜੀ, ਆ ਗਿਆ ਬਸ।
ਕਿਹੜਾ ਆਹ ਹੈਗਾ?
ਹਾਂ, ਚੋਰ ਮੈਂ ਨਹੀਂ ਹੈਗਾ ਜੀ।
ਹੋਰ ਚੋਰ ਅਸੀਂ ਹੈਗੇ?
ਨਹੀਂ ਜੀ, ਤੁਸੀਂ ਤੁਹਾਨੂੰ ਕੌਣ ਕਹਿੰਦਾ ਜੀ ਚੋਰ?
ਇਹਨਾਂ
ਚੋਰ ਤਾਂ ਆਹ ਜੀ।
ਸਤਿ ਸ੍ਰੀ ਅਕਾਲ ਜੀ ਸਾਹਿਬ ਜੀ, ਸਤਿ ਸ੍ਰੀ ਅਕਾਲ ਜੀ।
ਥਾਣੇ ਲੈ ਕੇ ਜਾਓ ਜੀ ਇਹਨਾਂ ਨੂੰ, ਆਈ ਨਹੀਂ ਬਣਦੇ ਗਿਆ।
ਹਾਂਜੀ, ਠੀਕ, ਹੋਰ ਠੀਕ ਆ ਬਾਈ ਜੀ?
ਨਾ ਜੀ, ਥਾਣੇ ਨਹੀਂ ਜਾਣਾ ਜੀ, ਉਰੀ ਲਿਆ ਦਿੰਨੇ ਆ ਜੀ, ਉਰੀ ਬਹਿ ਜਾਓ,
ਵਧੀਆ ਠੀਕ ਆ।
ਸਕੂਟਰੀ ਕਿੱਥੇ ਇਹਨਾਂ ਦੀ?
ਉਰੀ ਮੰਗਾ ਦਿੰਨੇ ਆ ਜੀ।
ਸਕੂਟਰੀ ਤਾਂ ਜੀ ਇਹਨੂੰ ਪਤਾ ਗਈ ਜੀ ਹੁਣ ਕਿੱਥੇ ਹੈਗੀ। ਮੈਂ ਤਾਂ ਇਹਨੂੰ ਦੇ
ਹਾਂ ਬੋਲ ਓਏ,
ਆਹ ਕਹਿੰਦਾ ਇਹਨੂੰ ਪਤਾ, ਕਹਿੰਦਾ ਇਹਨੂੰ ਪਤਾ।
ਲਿਆਇਆ ਤਾਂ ਇਹ ਸੀ, ਲਿਆਇਆ ਤਾਂ ਤੂੰ ਸੀ,
ਮੈਂ ਮੈਂ ਤਾਂ ਜੀ ਕਿਸੇ ਤੋਂ ਖਰੀਦ ਕੀਤੀ ਸੀ ਜੀ।
ਇਹਨਾਂ ਨੂੰ ਐ ਪੁੱਛੋ ਹੈ ਕਿੱਥੇ ਸਕੂਟਰੀ ਜੀ?
ਸਕੂਟਰੀ ਲੈ ਜਲਦੀ।
ਇਹ ਤਾਂ ਲੈ ਗਿਆ ਸੀ ਜੀ, ਇਹਨੇ ਵੇਚਤੀ ਤੇ ਵੇਚਤੀ ਓਏ,
ਹੁਣ ਸਕੂਟਰੀ ਹੈ ਕਿੱਥੇ ਆ?
ਸਕੂਟਰੀ ਹੈ ਕਿੱਥੇ ਤੂੰ ਦੱਸ।
ਤੇ ਵੇਚਤੀ।
ਮੈਂ ਤਾਂ ਜੀ ਸਰ ਖਰੀਦ ਕੀਤੀ ਸੀ ਕਿਸੇ ਤੋਂ, ਮੈਂ ਇਹਨੂੰ ਲੋੜ ਤੀ ਦਸ ਹਜ਼ਾਰ ਰੁਪਏ ਦੀ, ਮੈਂ ਇਹਨੂੰ ਗਹਿਣੇ ਕਰ ਗਿਆ ਜੀ।
ਹਾਂ
ਉਹ ਮੈਂ ਤਾਂ ਜੀ ਫਤਿਹਾਬਾਦ ਵੇਚਤੀ ਕਿਸੇ ਨੂੰ,
ਤੂੰ ਸਕੂਟਰੀ ਲੈ ਕੇ ਆ ਜਾ।
ਸਕੂਟਰੀ ਲੈ ਕੇ ਫਤਿਆ ਫਤਿਆ ਕੋਈ ਨਹੀਂ, ਚੱਕੋ ਹੀ ਥਾਣੇ ਪੱਟੇ ਲਾਓ ਇਹਨਾਂ
ਉਹ ਤਾਂ ਮੰਗਾ।
ਮੈਂ ਇਹਨੂੰ ਦੇਤੀ ਜੀ, ਮੈਨੂੰ ਕੋਈ ਗਾਹਾਂ ਖਰੀਦ
ਦੀ, ਥਾਣੇ 'ਚ ਲੈ ਕੇ ਜਾਓ ਇਹਨਾਂ ਨੂੰ।
ਨਹੀਂ ਜੀ, ਮੇਰੀ ਟੈਕ
ਕਰਕੇ ਗਿਆ
ਚੱਲ ਥਾਣੇ ਚੱਲ ਤੂੰ ਪਹਿਲਾਂ।
ਦੀ ਦਵਾਈ ਚੱਲਦੀ ਹੈ ਜੀ,
ਟੈਗ ਟੂਕ ਦੀ ਦਵਾਈ ਨਹੀਂ, ਚਲੋ
ਇਹੀ ਆ ਸਰ ਚੋਰ ਤਾਂ ਜੀ।
ਤੂੰ ਵੀ ਚੱਲ ਚੱਲ।
ਮੇਰੀ ਟੈਕ ਦੀ ਦਵਾਈ ਚੱਲਦੀ ਹੈ ਜੀ, ਮੈਂ ਕੁੱਟ ਨਹੀਂ ਖਾ ਸਕਦਾ, ਮੈਂ ਮਰ ਜੂੰਗਾ ਜੀ, ਮੈਨੂੰ
ਮੇਰੀ ਕੀ ਗਲਤੀ ਹੈ ਜੀ? ਮੈਂ ਤਾਂ ਸਕੂਟਰੀ ਦੇਤੀ
ਕੁੱਟ ਕੋ
ਨਹੀਂ
ਛੱਡ ਦੋ।
ਮਰਜੀ ਯਾਰ,
ਮਰਦਾ ਯਾਰ,
ਮੈਂ ਚਲੋ ਉਰੀ ਮੰਗਾ ਦਿੰਨਾ ਬਾਈ, ਉਰੀ ਮੰਗਾ,
ਮਗਾ ਫਿਰ,
ਸਕੂਟਰੀ ਤਾਂ ਮੈਂ ਤਾਂ ਇਹਨੂੰ ਦੇਤੀ ਜੀ ਸਕੂਟਰੀ।
ਚੁੱਪ ਕਰ ਓਏ, ਉਰੀ ਮੰਗਾ ਦਿੰਨਾ। ਚੱਲ ਮੈਂ ਉਰੀ ਮੰਗਾ ਦਿੰਨਾ, ਉਰੀ ਮੰਗਾ ਦਿੰਨਾ।
ਮਗਾ ਫਿਰ।
ਹੈਲੋ,
ਇਹ ਬਹੁਤ ਕਬਾੜ ਕਬੂੜ ਖਰੀਦਦਾ ਜੀ,
ਡਰਾਮਾ ਫੜਿਆ ਇਹਨਾਂ ਨੇ,
ਖੜ ਜਾ ਜੀ। ਹਾਂ ਚਾਚੇ, ਕਾਲਾ ਬੋਲਦਾ।
ਸਾਰੇ ਕਬਾੜ ਕਬੂੜ ਬਹੁਤ ਖਰੀਦਦਾ ਜੀ।
ਉਹ ਜਿਹੜਾ ਸਕੂਟਰੀ ਵਾਲਾ ਸੀ,
ਕੋਈ ਕਰਦੇ ਆ ਕਬਾੜ ਦਾ।
ਇਹਨੂੰ ਬਣਾਉਣਾ ਮਿੱਠੂ ਕਬਾੜੀਆ ਮੈਂ।
ਉਹਦਾ ਕੰਮ ਟੇਢਾ ਹੋ ਗਿਆ ਥੋੜਾ ਜਿਹਾ, ਉਹ ਬੰਦਾ ਧੋਖਾ ਕਰ ਗਿਆ, ਚੋਰੀ ਦੀ ਸੀ ਇਹ।
ਸਰ ਜੀ ਹੋਰ ਵੀ ਨਿਕਲੂ ਇਹ ਤੋਂ ਕੋਈ ਸਮਾਨ?
ਹੁਣ ਪੁਲਿਸ ਆਈ ਖੜੀ ਆ, ਮੈਨੂੰ
ਕੋਈ ਨੀ ਕੋਈ ਨੀ, ਸਾਰਾ ਕੁਝ
ਹਾਂਜੀ,
ਘਰੇ ਲਿਆਉਂਦੀ ਆ ਇਹ।
ਕੱਢਾਂਗੇ ਇੱਥੇ।
ਮੈਂ ਤਾਂ ਇੱਕ ਹੀ ਸਕੂਟਰੀ ਲਿਆ ਸੀ ਜੀ।
ਫਿਰ ਚਾਚਾ ਬਣ ਕੇ ਤੈਨੂੰ ਉਰੇ ਆਉਣਾ ਪਊ ਸਕੂਟਰੀ ਲੈ ਕੇ, ਨਹੀਂ ਤੇਰੀ ਵੀ ਬੇਇੱਜ਼ਤੀ ਹੋਊਗੀ ਇਹਦੇ ਵਿੱਚ। ਉਹ ਪੈਸੇ ਤਾਂ ਦੇ ਦੂੰਗਾ, ਤੂੰ ਇੱਜ਼ਤ ਦੀ ਸੋਚ ਕਰ। ਹੋਰ ਕੀ ਕਹਿਣਗੇ ਲੋਕ ਹੁਣ ਤੈਨੂੰ ਵੀ ਚੋਰੀ ਦੀਆਂ ਖਰੀਦਦਾ ਇਹ। ਮੈਂ ਆਪਣੀ ਇੱਜ਼ਤ ਰਹਿ ਜੂ, ਤੂੰ ਬਾਹਰ ਦੀ ਬਾਹਰ ਛੱਡ ਜਾ, ਮੁਲਾਜ਼ਮ ਉਰੇ ਖੜਾ, ਆ ਜਾ।
ਆਉਂਦਾ ਜੀ, ਉਰੀ ਲਿਆ ਦਿੰਦਾ ਸਕੂਟਰੀ ਉਹ।
ਠੀਕ ਹੈ, ਚਲੋ।
ਉਹਦੇ ਪੈਸੇ ਦੇਣੇ ਜੀ ਵੀਹ ਹਜ਼ਾਰ।
ਕਰਤਾ ਉਹੀ ਕੰਮ ਤੂੰ ਜੀ ਤੋਂ ਮੈਂ ਡਰਦਾ ਸੀਗਾ। ਕੀ ਕਰੂਗਾ ਬੰਦਾ ਕਿਸੇ ਤੇ ਵਿਸ਼ਵਾਸ ਕਰਕੇ।
ਕੀ ਹੋ ਗਿਆ ਜੀ?
ਹਾਂ, ਹੁਣੀ ਲੈ ਕੇ ਆਵਾਂ। ਉਹ ਚੰਗਾ, ਮੇਰੇ ਘਰੇ ਨਾ ਉਹਨਾਂ ਨੂੰ ਭੇਜ ਦੀ ਕਿਤੇ ਮਾਮਿਆਂ ਨੂੰ। ਆਉਣਾ ਫਿਰ ਮੈਂ ਆ ਗਿਆ।
ਕੀ ਹੋ ਗਿਆ?
ਓਏ ਹੋ ਕੀ ਗਿਆ?
ਹਾਂ।
ਉਹ ਜਿਹੜੀ ਸਕੂਟਰੀ ਨਿਕਾਲਤ ਰੱਖ ਕੇ ਗਿਆ ਸੀ, ਉਹ ਚੋਰੀ ਦੀ ਹੈਗਾ।
ਹਾਂ,
ਹਾਂ,
ਮੈਂ ਤੈਨੂੰ ਪਹਿਲਾਂ ਆਖਿਆ ਸੀ ਕਾਲੇ ਤੇ ਭਰੋਸਾ ਕਰਦਾ ਸੀ।
ਉਹ ਗੱਲ ਆ, ਤੂੰ ਮੇਰੀ ਗੱਲ ਸੁਣ, ਹੁਣ ਬਾਹਲੀਆਂ ਗੱਲਾਂ ਨਾ ਕਰ, ਮੈਨੂੰ ਚਾਬੀ ਲਿਆ ਕੇ ਦੇ। ਉਹ ਤਾਂ ਉਹੀ ਕੰਮ ਹੋ ਗਿਆ ਜਿੱਤੋਂ ਮੈਂ ਡਰਦਾ।
ਹਾਂ ਕਿ ਕਾਲੇ ਤੇ ਤਾਂ ਮੈਨੂੰ ਭਰੋਸੀ ਵਾਲਾ ਹੈਗਾ,
ਉਹ ਤੂੰ ਨਹੀਂ ਲਿਆਉਂਦੀ ਚਾਬੀ, ਮੈਂ ਤਾਂ ਹੀ ਲੈ ਜਾਣਾ ਹੈਗਾ।
ਭਰੋਸਾ ਨਹੀਂ ਹੈਗਾ ਕਾਲੇ ਤੇ। ਕਾਲਾ ਤਾਂ ਬੰਦਾ ਉਹੀ ਨਹੀਂ ਹੈਗਾ ਕਿਸੇ ਕੰਮ ਦਾ।
ਉਹ ਖੜ ਜਾ, ਖੜ ਜਾ,
ਕਿਵੇਂ ਭੱਜਦਾ ਹੈਗਾ ਹੁਣ।
ਛੇਤੀ ਛੇਤੀ ਭੱਜ ਲੈ, ਕਿਤੇ ਹੋਰ ਹੀ ਨਾ ਆ ਜਾਣ, ਹੋਰ ਮਰਵਾ ਕੇ ਧਰਨਗੇ ਤਾਂ। ਕਿੱਥੇ ਸਿਆਪਾ ਕਰ ਲਿਆ
ਬੁਲਾਓ ਹੁਣ, ਮੰਗਾ ਸਕੂਟਰੀ।
ਹਾਂ ਕਾਲੇ, ਕਾਲੇ।
ਬਸ ਆ ਗਿਆ ਜੀ, ਆ ਗਿਆ ਚਾਚਾ ਮੇਰਾ।
ਅੱਛਾ,
ਆਇਆ ਚਾਚੇ,
ਅੱਛਾ,
ਬਹੁਤ ਕਵਾੜ ਦਾ ਆਪਾਂ ਖਰੀਦਦਾ ਜੀ ਇਹ ਬੰਦਾ।
ਤੂੰ ਖੜ ਜਾ, ਪਕਾਈ ਨਾ ਮਾਰ ਓਏ।
ਭਾਵੇਂ ਪਕਾਈ ਮੈਂ ਸੱਚ ਦੱਸੂ, ਮੈਂ ਸੱਚ ਦੱਸੂ।
ਇੱਥੇ ਹੀ ਖੜਾ ਦੇ ਚਾਚੇ, ਉਰੀ ਖੜਾ ਦੇ
ਕਾਲਿਆ।
ਆ ਤੇ
ਆਹ ਸਕੂਟਰੀ ਆ ਮੇਰੀ ਜਾ ਸੀ।
ਤੂੰ ਮੈਨੂੰ ਕੀ ਕਿਹਾ ਸੀਗਾ ਉਦੋਂ?
ਆ ਕੀ ਆ?
ਚਾਚੇ। ਮੈਨੂੰ ਕੀ ਪਤਾ ਸੀ ਇਹਨੇ ਕਰਿਆ।
ਇੱਧਰ ਆ ਜਾਓ, ਕਣੀਆਂ ਆ ਗਈਆਂ ਬਣੀ, ਇੱਧਰ ਆ ਗੱਲ ਕਰੋ।
ਤੂੰ ਤਾਂ ਮੇਰਾ ਵੀਹ ਹਜ਼ਾਰ ਰੁਪਇਆ ਦੇ।
ਉਰੇ ਉਹ ਤਾਂ ਮੇਰੀ ਜ਼ਿੰਮੇਵਾਰੀ ਹੈ ਚਾਚੇ, ਮੇਰੀ ਜ਼ਿੰਮੇਵਾਰੀ ਹੈ।
ਇੱਧਰ ਆ ਜਾਓ ਜੀ, ਕਣੀਆਂ ਆ ਰਹੀਆਂ ਨੇ।
ਇਹ ਭਾਵੇਂ ਖਾ ਗਿਆ, ਮੈਂ ਦੇਊਂ ਤਾਂ। ਉਹ ਤਾਂ ਮੇਰੇ
ਕਿਉਂ
ਕਿੰਨਾ ਜੀ, ਕਿੰਨਾ ਜੀ?
ਗਲ ਪੈ ਗਿਆ।
ਵੀਹ ਹਜ਼ਾਰ ਰੁਪਇਆ ਲਿਆ ਸੀ ਤਾਂ?
ਮੈਂ ਤਾਂ ਦਸ ਦਿੱਤਾ ਜੀ, ਮੈਂ ਤਾਂ ਦਸ ਹਜ਼ਾਰ
ਕਿਹੜੇ ਦਸ ਕਹਿੰਦੇ ਵੀਹ ਕਹਿੰਦੇ ਤੁਸੀਂ ਓਏ?
ਮੈਂ ਤਾਂ ਵੀ
ਰੁਪਏ ਦਿੱਤਾ ਜੀ।
ਹਿਸਾਬ ਉਹਦਾ ਗੱਲ ਲੱਗੇ ਤਾਂ
ਮੈਂ ਦਸ ਕੱਟਿਆ ਸੀ, ਇਹ ਤੋਂ ਲੈਣਾ ਸੀ
ਲੈ ਕਾਹਦਾ ਕੱਟੇ ਦੀ ਕਮਿਸ਼ਨ ਖਾਂਦਾ ਸਾਹਿਬ ਜੀ ਇਹ?
ਉਹ ਤਾਂ ਤੂੰ ਮੈਥੋਂ ਲੈ ਲਿਆ।
ਦਸ, ਮੈਂ ਇਹ ਤੋਂ ਲੈਣਾ ਸੀ, ਇਹਦਾ ਵੀਹ ਦੇਣਾ ਹੁਣ ਮੈਂ।
ਤੂੰ ਉਹ ਗੱਲ ਅਲੱਗ ਕਰਦਾ ਤੇ ਇਹ ਕੀ ਕਰਿਆ ਤੂੰ ਸਕੂਟਰੀ ਤੇ ਵੀਹ ਹਜ਼ਾਰ ਰੁਪਏ ਲੈ ਕੇ
ਤਾਂ
ਬਾਈ ਦਸ ਲੈਤਾ
ਆਇਆ?
ਇੱਥੋਂ ਦਸ ਪਹਿਲਾਂ ਦਾ ਲੈਣਾ ਸੀ, ਉਹ ਕੱਟ ਲਿਆ ਮੈਂ।
ਵੀਹ ਲੈਤਾ, ਠੀਕ ਆ, ਤਾਂ ਕੋਈ ਮਰਜ਼ੀ ਕਰੋ, ਸਕੂਟਰੀ ਮੇਰੇ, ਸਕੂਟਰੀ ਲੈ ਕੇ ਜਾਂਦੇ ਅਸੀਂ।
ਸਾਹਿਬ ਜੀ ਇਹ ਤਾਂ ਵਿੱਚੋਂ ਕਰਦਾ ਕਮਿਸ਼ਨ ਖਾਂਦਾਗਾ ਬੰਦਾ, ਬਹੁਤ ਐਡਾ ਚੋਰ ਆ ਇਹ।
ਦੇਖੋ ਜੀ, ਇਹਨਾਂ ਦੀ ਸਕੂਟਰੀ ਮਿਲ ਗਈ, ਕੰਮ ਨਿਬੜ ਗਿਆ। ਮੈਂ ਚਾਚੇ ਨੂੰ ਆਪੇ ਦੇਊਂ। ਚਾਚੇ ਮੇਰੇ ਤੇ ਯਕੀਨ ਆ?
ਐ ਕਿਵੇਂ ਕੰਮ ਨਿਬੜ ਗਿਆ?
ਪਰਚਾ ਹੁਣ ਤੁਸੀਂ ਦੱਸੋ ਜੀ, ਪਰਚਾ ਹੁਣ ਪਵਾ ਦੀ ਇਹਨਾਂ ਤੁਹਾਡੇ ਬਣਦਾ ਕੋਈ ਦੱਸੋ।
ਯਕੀਨ ਤਾਂ ਨਹੀਂ ਹੋ।
ਨਹੀਂ ਸਾਡੇ ਸਕੂਟਰੀ ਮਿਲ ਗਈ ਤਾਂ ਉਹਦਾ ਕੋਈ ਮਰਜ਼ੀ ਨਿਬੜੋ ਪੈਸਾ, ਠੀਕ ਆ? ਮੈਂ ਸਕੂਟਰੀ ਲੈ ਕੇ ਬਾਹਰ ਜਾਂਦਾ।
ਚੱਲ ਪਰਚਾ ਤਾਂ ਰਹਿਣ ਦਿਓ ਕਾਹਨੂੰ, ਪਹਿਲਾਂ ਇਹ ਥੋੜਾ ਜਿਹਾ ਕੰਗਾਲ ਹੀ ਹੈ, ਹੋਰ ਕੰਗਾਲ ਹੋ ਜੂ। ਉਹ ਵੀ ਪੈਸੇ ਨਹੀਂ ਮੇਰੇ ਮੁੜਨੇ, ਫਿਰ ਤੁਸੀਂ ਰਹਿਣ ਦਿਓ ਤੇ ਸਕੂਟਰੀ ਲੈ ਜਾਓ ਆਪਣੀ।
ਮੈਂ ਇਹਨੂੰ ਮੈਂ ਤੈਨੂੰ ਦੱਸ ਕੇ ਆਇਆ ਸੀ ਜੀ, ਇਹ ਉੱਥੋਂ ਵੀਹ ਲਿਆਏ ਆ। ਇਹ ਕੋਈ ਗੱਲ
ਉਹ
ਚਲੋ ਮੈਂ ਤਾਂ ਸਕੂਟਰੀ
ਬਣਦੀ ਆ?
ਤਾਂ ਮੈਂ ਦੇਣੇ ਆ ਯਾਰ, ਮੈਂ
ਲੈ ਕੇ ਜਾਂਦਾ ਆਪਦੀ ਫਿਰ,
ਇਹ ਸਭ ਤੋਂ ਵੱਡਾ ਦੋਸ਼ੀ ਆ ਜੀ, ਇਹਨੂੰ ਬਿਠਾਓ ਮੋਟਰਸਾਈਕਲ ਤੇ ਲੈ ਜਾਓ।
ਉਹਦਾ ਮੈਂ ਮੈਂ ਦੇਣੇ ਆ, ਮੈਂ ਕਾਹਦਾ ਦੋਸ਼ੀ ਆ?
ਮੈਂ ਆਪਦੀ ਸਕੂਟਰੀ ਲੈ ਕੇ ਚੱਲਿਆ, ਠੀਕ ਆ?
ਜਾ ਲੈ ਜਾਓ ਆਪਦੀ ਤੁਸੀਂ, ਲੈ
ਇਹ ਵੱਡਾ ਚੋਰ ਜੀ।
ਠੀਕ ਆ ਜੀ, ਤੇ
ਜਾਓ, ਲੈ ਜਾਓ,
ਲੈ ਜਾਓ ਭਾਈ, ਲੈ ਜਾਓ, ਲੈ ਜਾਓ,
ਤੁਸੀਂ ਦੇਖੋ ਕੀ ਬਣਦਾ, ਠੀਕ ਆ ਜੀ?
ਹਾਂ
ਮੈਂ ਮਾੜਾ ਜਿਹਾ ਕੰਮ ਜਾਣਾਗਾ,
ਲੈ ਜਾਓ।
ਤੁਹਾਡਾ ਜੀ ਮੈਂ ਦੱਸ ਦੇਣਾਗਾ,
ਜੇ ਪਰਚਾ ਬਣਦਾ ਪਰਚਾ
ਲੈ ਜਾਓ, ਲੈ ਜਾਓ, ਲੈ
ਠੀਕ ਆ ਭਾਈ, ਚੱਲ ਕੋਈ ਨੀ।
ਦਸ ਕਾਲੇ ਨੇ ਦੇਣਾ ਕਹੂਗਾ।
ਜਾਓ, ਲੈ ਜਾ।
ਚੱਲ ਉਹ ਤਾਂ ਜਿਹੜਾ ਲੈ ਕੇ ਆਇਆ, ਮੈਂ ਤਾਂ ਕਾਲੇ ਨੂੰ ਦੱਸ ਹੀ ਗਿਆ
ਆਪਦਾ
ਤੂੰ ਆਪਦੀ
ਸੀ।
ਮਰਜ਼ੀ ਨਿਬੜੋ।
ਲੈ ਜਾ, ਤੇਰੀ ਮਿਲ ਗਈ, ਕੋਈ ਗੱਲ ਨਹੀਂ।
ਤੇ
ਹਾਂ,
ਆਪਣੀ ਰਿਸ਼ਤੇਦਾਰੀ ਟੁੱਟ ਗਈ ਸੁੱਖ,
ਮੈਂ ਤੁਹਾਨੂੰ ਦਸ ਜੀ,
ਕੋਈ ਗੱਲ ਨਹੀਂ, ਤੇਰੀ ਮੈਂ ਢੂਹੀ ਲੈਣੀ ਆ।
ਕੋਈ ਰਿਸ਼ਤੇਦਾਰੀ ਨਹੀਂ ਹੈਗੀ ਆਪਣੀ ਹੁਣ।
ਤੁਹਾਡਾ ਦਸ ਮੈਂ ਦੇ ਦੂੰਗਾ ਜੀ ਫਸਲ ਆਈ ਤੋਂ।
ਕਾਲੇ ਚੰਗੀ ਨਹੀਂ ਕੀਤੀ ਭਾਈ ਤੂੰ ਮੇਰੇ ਕਾਲੇ, ਤੂੰ ਤਾਂ ਜਮਾਂ ਪੱਟੀ ਮੇਸ ਕਰਤੀ ਯਾਰ ਮਰਵਾ ਕੇ।
ਚਾਚੇ ਦੇਖ, ਤੇਰੇ ਪੈਸੇ ਨਹੀਂ ਮਰਦੇ। ਮੇਰੇ ਨਾਲ ਇਹਨੇ ਧੋਖਾ ਕਰਿਆ, ਮੈਂ ਆਪ ਹੀ ਸਮਝੂ ਇਹਦੇ ਨਾਲ।
ਮੈਂ ਧੋਖਾ ਨਹੀਂ ਕਰਿਆ ਜੀ, ਮੈਂ ਅੱਗੋਂ ਖਰੀਦ ਕਰੀ ਆ। ਮੈਨੂੰ ਅਗਲਾ ਕਰਕੇ ਖਰੀਦ ਕਰਕੇ ਮੈਂ ਤਾਂ ਦਸ ਹੀ ਮੰਗਿਆ ਤੇ ਜੀ, ਕੋਈ ਵੱਧ ਨਹੀਂ ਮੰਗਿਆ।
ਓਏ ਤੂੰ ਰਹਿਣ ਦੇ ਯਾਰ,
ਮੈਂ ਤਾਂ ਅੱਠ ਹਜ਼ਾਰ ਦੀ ਖਰੀਦ ਕਰੀ ਆ, ਦਸ ਦੀ ਦੇ ਗਿਆ ਜੀ।
ਮੈਂ ਤਾਂ ਦਸ ਲੈਣਾ ਸੀ ਆਪਦਾ, ਉਹ ਕੱਟਿਆ। ਦੇਖ ਚਾਚੇ, ਤੇਰੇ ਪੈਸੇ ਮਿਲ ਜਾਣਗੇ।
ਠੀਕ ਹੈ, ਫਿਰ ਤੂੰ ਲੈਣੇ ਦੇਣੇ ਵਾਲੀ ਮੇਰੇ ਨਾਲ ਅਲੱਗ ਕਰਦਾ ਗੱਲ।
ਹਾਂ ਮੁਲਾਜ਼ਮ ਸਾਹਿਬ, ਇਹਨਾਂ ਦਾ ਕੋਈ ਕਸੂਰ ਨਹੀਂ ਜੀ, ਇਹ ਮੇਰੇ ਚਾਚੇ ਦਾ ਕੋਈ ਕਸੂਰ ਨਹੀਂ।
ਨਹੀਂ, ਲੈਣ ਦੇਣ ਵਾਲੀ ਅਲੱਗ ਕਰਦਾ ਤੂੰ ਗੱਲ। ਮੁਲਾਜ਼ਮ ਸਾਹਿਬ ਜੀ ਗੱਲ ਸੁਣੋ, ਲੈਣਾ ਦੇਣਾ ਹੁੰਦਾ ਜੀ ਜਿਹੜਾ ਉਹ ਅੱਡ ਹੁੰਦਾ ਹੈ ਨਾ ਜੀ।
ਜਨਾਬ ਤੁਸੀਂ ਨਾ ਬਣਦੀ ਕਾਰਵਾਈ ਕਰੋ, ਮੈਂ ਤਾਂ ਉਹਦਾ ਹਿਸਾਬ ਕਿਤਾਬ ਬਾਅਦ ਚ ਕਰੂੰ, ਕਰ ਦੂ ਕਾਰਵਾਈ ਇਹਨਾਂ ਤੇ। ਇਹਨਾਂ ਨੇ ਨਾ ਮੈਂ ਹਾਂ ਬਸ ਮੈਥੋਂ ਤਾਂ ਗਲਤੀ ਹੋ ਗਈ, ਮੈਂ ਤਾਂ ਇਹ ਤੇ ਵਿਸ਼ਵਾਸ ਕਰ ਲਿਆ।
ਤੁਸੀਂ ਸਿਆਣੇ ਬਾਣੇ ਲੱਗਦੇ, ਤੁਸੀਂ ਕਿਉਂ ਵਿੱਚ ਆਏ ਜੀ?
ਤੁਹਾਨੂੰ ਸਿਆਣੇ ਕਰਕੇ ਤੁਹਾਨੂੰ ਪਰਚਾ ਪੈਣਾ ਹੋਣਾ ਤੋਂ ਬਚ ਗਏ ਤੁਸੀਂ ਅੱਜ।
ਇਹ ਤਾਂ ਜੀ ਅਸੀਂ ਵਰਤਦੇ ਸੀ ਤਾਂ ਖੜਾ ਲਈ ਇਹਨਾਂ ਨੇ, ਨਹੀਂ ਇਹ ਕਾਪ- ਕਾਪੀ ਤੋਂ ਬਿਨਾਂ ਨਹੀਂ ਲੈਂਦੇ ਸੀ।
ਲੈ ਜਾਓ, ਲੈ ਜਾਓ ਇਹਨੂੰ ਜਨਾਬ, ਲੈ ਜਾਓ,
ਇਹ ਐਸਾ ਕਮਿਸ਼ਨ ਖਾਂਦਾ ਜੀ, ਪਰਚਾ ਠੋਕੋ ਇਹ ਤੇ।
ਲੈ ਜਾਓ, ਲੈ ਦੋਨਾਂ ਨੂੰ ਲੈ ਜਾਓ, ਦੋਨਾਂ ਨੂੰ ਲੈ ਜਾਓ, ਲੈ ਜਾਓ, ਲੈ ਜਾਓ ਇਹਨਾਂ ਨੂੰ।
ਤੁਹਾਡੇ ਦੋਨਾਂ ਦੀ ਕਾਰਵਾਈ ਬਣਦੀ ਹੈ।
ਮੇਰੇ ਤੇ ਕਾਹਦੀ ਕਰੋਗੇ ਜੀ ਸਾਹਿਬ ਜੀ?
ਉਰੀ ਨਿਬੇੜ ਲਓ ਜੀ, ਚਾਹ ਪਾਣੀ ਉਰੀ ਕਰ ਲਓ।
ਔਰ ਤੈਨੂੰ ਚਾਹ ਪਾਣੀ ਨਾਲ ਲਾਦਾ ਮੈਂ।
ਚਾਹ ਪਾਣੀ ਉਰੀ ਕਰ ਦਿੰਨੇ ਆ ਜੀ ਤੁਹਾਡੇ, ਛੱਡ ਦੋ।
ਇੱਕ ਹੋਰ ਦਿਓ ਇਹ ਤੇ ਰਿਸ਼ਵਤ ਦਾ ਪਰਚਾ ਵੀ ਦਿਓ, ਰਿਸ਼ਵਤ ਦੇਣ ਦਾ ਦਿਓ।
ਤੁਸੀਂ ਲੈ ਜਾਓ ਜੀ ਇਹਨੂੰ ਸਾਹਿਬ,
ਉਰੀ ਚਾਹ ਪਾਣੀ ਕਰ ਦਿੰਨੇ ਆ, ਚਾਹ ਪਾਣੀ ਕਰ ਦਿੰਨੇ ਆ ਮੁਲਾਜ਼ਮ ਦਾ।
ਓਏ
ਇੱਕ ਪਰਚਾ ਤੇਰੇ ਤੇ ਹੋਰ ਕਰੂੰ ਮੈਂ ਰਿਸ਼ਵਤ ਦਾ।
ਕਿਉਂ ਜੀ, ਉਰੀ ਨਿਬੇੜ ਲਓ ਜੀ ਚਾਹ ਪਾਣੀ ਦਾ।
ਜਨਾਬ, ਲੈ ਜਾਓ, ਲੈ ਜਾਓ ਇਹਨਾਂ ਨੂੰ, ਲੈ ਜਾਓ।
ਐਂ ਕਿਵੇਂ ਉਰੇ ਨਾਲ? ਚੱਲ ਮੋਟਰਸਾਈਕਲ ਤੇ ਬੈਠ।
ਹੈ ਨਹੀਂ ਇਹ, ਇਹਨਾਂ ਦੀ ਕਰਤੂਤ ਬਾਹਲੀ ਮਾੜੀ ਹੈ।
ਲੈ ਕੇ ਜਾਓ ਜੀ ਇਹਨੂੰ ਤਾਂ।
ਲੈ ਜਾਓ, ਲੈ ਜਾਓ।
ਚੱਲ ਤੂੰ ਵੀ
ਕਿਉਂ ਜੀ, ਮੇਰਾ ਕੀ ਕਸੂਰ ਆ ਜੀ?
ਚੱਲ ਚੱਲ ਥਾਣੇ 'ਚ ਮੈਂ ਦੱਸੂ ਉਹਦਾ ਕੀ ਕਸੂਰ ਆ।
ਬੈਠ ਬੈਠ।
ਤੂੰ ਬੈਠ
ਦੋਨੇ ਚੋਰ ਨੇ ਇਹ,
ਚਲੋ ਜੀ,
ਪਹਿਲਾਂ, ਤੂੰ ਬੈਠ,
ਦੋਨੇ ਸਿਰੇ ਦੇ।
ਚਲੋ ਜੀ।
ਤੂੰ ਬੈਠ ਪਹਿਲਾਂ।
ਇਹ ਰਲ ਕੇ ਚੋਰੀਆਂ ਕਰਦੇ ਆ ਦੋਨੇ ਜਾਣੇ। ਚੰਗਾ ਘੋਟਾ ਲਾਇਓ ਜਨਾਬ ਲਿਜਾ ਕੇ, ਚੰਗਾ
ਕਾਹਨੂੰ ਚੋਰ ਨਹੀਂ ਹੈਗੇ ਸਾਹਿਬ ਜੀ ਅਸੀਂ, ਸਾਹਿਬ ਜੀ ਚੋਰ ਚੋਰ ਨਹੀਂ ਹੈਗੇ ਜੀ ਸਾਹਿਬ।
ਚੋਰ ਤਾਂ ਬਣ ਗਏ ਚਾਚੇ, ਚੋਰ ਤਾਂ ਬਣ ਗਏ ਇਦਾਂ ਤੇ
ਚੰਗਾ ਘੋਟਾ ਲਾਇਓ ਉਹਨਾਂ 'ਚ।
ਸੀਟ ਨਹੀਂ ਹੈਗੀ ਜੀ ਸਾਹਿਬ, ਤੁਸੀਂ ਇਹਨੂੰ ਲੈ ਜਾਓ, ਮੈਂ ਸੀਟ ਨਹੀਂ ਹੈਗੀ ਮਗਰ ਹੋਰ
ਚੋਰੀਆਂ ਕਰਕੇ।
ਚੁੱਪ ਕਰਕੇ ਬਹਿ ਜਾ।
ਬਹਿ ਜਾ, ਸੀਟ ਤਾਂ ਹੁਣ ਵੱਧ ਜੂ, ਹੁਣ ਵਧਾ ਦੋ, ਢਾ ਲਓ ਜੀ ਇਹਨੂੰ।
ਸੀਟ ਨਹੀਂ ਹੈਗੀ ਜੀ ਬੈਠਣ ਨੂੰ, ਸੀਟ ਤਾਂ ਹੈ ਨਹੀਂ ਜੀ, ਗਾਹਾਂ ਹੋ ਜਾਓ।
ਤਿੰਨ ਨੰਬਰ ਰੱਸਾ ਬੜੇ ਇਹਦੇ।
ਇਹੋ ਜਿਹਾ ਘੋਟਾ ਲਾਇਓ, ਮੁੜ ਕੇ ਇਹ ਨਾ ਚੋਰੀ ਨਾ ਕਰਨ।
ਬਹਿ ਜਾ, ਬਹਿ ਜਾ ਭੋਲੂ। ਆਇਆ ਸਾਹਿਬ, ਮੇਰੀ ਦਵਾਈ ਚੱਲਦੀ ਆ।
ਅਸਲ ਵੱਡਾ ਰਿਸ਼ਵਤਖੋਰੀ ਹੈ ਜੀ ਸਾਰੇ ਇਹ।
ਆਹ ਕਰਾਂਗਾ ਤੇਰੀ।
ਇਹ ਦੇਖੋ ਜੀ, ਮੇਰੀ ਸਕੂਟਰੀ 'ਚ ਦਸ ਹਜ਼ਾਰ ਕਮਾ।